ਮੈਂ ਗੁਰੂ ਅਰਜਨ ਦੇਵ ਦੇ ਨਗਰ ਦੇ ਵਿੱਚ 1991 ਤੋਂ ਘਰ ਖਰੀਦਿਆ, 2000 ਤੋਂ ਮੈਂ ਇੱਥੇ ਰਹਿ ਰਿਹਾ। ਮਤਲਬ ਜਿੰਨੇ ਹਾਲਾਤ ਹੁਣ ਮਾੜੇ ਆ, ਪਹਿਲੋਂ ਕਦੇ ਵੀ ਨਹੀਂ ਇੰਨੇ ਹੋਏ।
ਕੂੜੇ ਦਾ, ਸੜਕਾਂ ਦਾ, ਕੂੜੇ ਦੀ ਲਿਫਟਿੰਗ, ਫੌਗਿੰਗ ਔਰ ਆਹ ਸਭ ਤੋਂ ਜ਼ਿਆਦਾ ਤਾਰਾਂ ਦੇ ਜਿਹੜੇ ਜਾਲ ਪਏ ਆ।
ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਵਿਕਾਸ ਹੀ ਬਹੁਤ ਕਰ ਰਹੇ ਹਾਂ 4 ਸਾਲਾਂ ਦੇ ਵਿੱਚ, ਜਿੰਨੇ ਜਿੰਨੇ ਵੀ ਅਸੀਂ ਵਾਅਦੇ ਕੀਤੇ ਸੀ, ਜੋ ਜੋ ਵਾਅਦੇ ਕੀਤੇ ਸੀ, ਉਹ ਸਾਰੇ ਵਾਅਦੇ ਅਸੀਂ ਪੂਰੇ ਕਰਤੇ।
ਦੇਖੋ ਜੀ, ਜਿੱਥੇ ਉਹਨਾਂ ਨੇ ਕਰਤੇ ਉੱਥੇ ਵਿਖਾ ਦਿੱਤੇ।
ਦੋ ਕੁੜੀਆਂ ਸੜਕ ਤੇ ਇੱਥੇ ਆਪਣੇ ਜਾਣ ਡੀਆਂ, ਆਪਣੇ ਧਿਆਨ ਉਹਦੇ ਟੋਏ 'ਚ ਵੱਜੀਆਂ ਤੇ ਵਿਚਾਰੀਆਂ ਉਲਟ ਕੇ ਡਿੱਗੀਆਂ। ਉਹ ਵੀ ਸਰਕਾਰ ਨੂੰ ਗਾਲਾਂ ਹੀ ਕੱਢਣ ਡੀਆਂ ਵੀ ਕੀ ਕਰਨ ਕੀ ਡਈ ਸਰਕਾਰ।
ਜਿਹੜੇ ਵਿਧਾਇਕ ਨੇ, ਕਿੰਨੀ ਕੁ ਵਾਰ ਉਹਨਾਂ ਨੇ
ਆਏ ਨਹੀਂ, ਉਹਨਾਂ ਦੇ ਪਤਾ ਨਹੀਂ ਆ ਵੀ ਇਲਾਕਾ ਹੈਗਾ।
ਪਰ ਸੜਕ ਤੇ ਬਣਿਆ 10 ਸਾਲ ਹੀ ਹੋ ਗਏ। ਉਹ ਬਜ਼ੁਰਗ ਬੰਦੇ ਤਿੰਨ ਚਾਰ ਵਾਰ ਡਿੱਗ ਪਏ ਨੇ। ਆਪਣੇ ਪਰਸਨਲ ਲੈਵਲ ਤੇ ਤਾਰ ਲਿਆਓ ਤੇ ਲਾਈਟਾਂ ਲਵਾ ਲਓ।
ਹੁਣ ਤੁਸੀਂ ਆਹ ਪਾਰਕ ਹੈ ਇੱਥੇ, ਕਈ ਇੱਕ ਹੀ ਮਹੱਲੇ 'ਚ ਪਾਰਕ ਹੈ ਵਧੀਆ ਜਿਹੜਾ, ਉਹਦੀਆਂ ਅੱਧੀਆਂ ਲਾਈਟਾਂ ਬੰਦ ਪਈਆਂ ਨੇ। ਇਸ ਵੇਲੇ ਲੋਕਾਂ ਸੈਰ ਸੂਰ ਕਰਨੀ ਹੁੰਦੀ।
ਕੋਈ ਆਂਦਾ ਹੀ ਨਹੀਂ, ਨੁਮਾਇੰਦਾ ਆਂਦਾ ਹੀ ਨਹੀਂ। ਹੁਣ ਜੇ ਤੁਸੀਂ ਕਹੋ ਵੀ ਐਮਐਲਏ ਕੌਣ ਹੈ, ਐਮਐਲਏ ਕੀ ਕਰ ਰਿਹਾ, ਉਹਨੂੰ ਪਤਾ ਹੈਗਾ, ਸਾਨੂੰ ਥੋੜੀ, ਸਾਡੇ ਕੋਲ ਤਾਂ ਨਹੀਂ ਆਇਆ।
ਅਸੀਂ ਸੁਰਿੰਦਰ ਚੌਧਰੀ ਬਹੁਤ ਵਧੀਆ ਇਨਸਾਨ ਆ। ਅਸੀਂ ਉਹਦੇ ਕੋਲ ਆਮ ਜਾਂਦੇ ਆ ਇਕੱਠੇ ਹੋ ਕੇ, ਜਦੋਂ ਵੀ ਜਾਂਦੇ ਆ ਨਾ, ਤੇ ਉਹ ਗਾੜੀਓਂ ਫਿਰ ਦੱਸਦਾ ਨਾ, ਮੋਮੀ ਸਾਹਿਬ ਮੇਰੀ ਮਜਬੂਰੀ ਆ, ਮੈਂ ਇੱਕ ਵਿਰੋਧੀ ਧਿਰ ਹੋਣ ਕਰਕੇ ਮੈਨੂੰ ਫੰਡ ਹੀ ਨਹੀਂ ਮੁਹੱਈਆ ਹੋਣ ਡੇ।
ਮੀਟਿੰਗ ਹੀ ਨਹੀਂ ਬੁਲਾ ਰਹੇ।
ਮੀਟਿੰਗ ਜੇ ਮੀਟਿੰਗ ਬੁਲਾ ਲੈਣਗੇ ਨਾ, ਫਿਰ ਇਹਨਾਂ ਦੇ ਖਤਮ ਹੋ ਜਾਣਾ, ਕਿਉਂਕਿ ਇੰਨੇ ਫਿਰ ਸ਼ੋਅ ਕਿੱਥੋਂ ਕਰਨਾ? ਅਸਲੀ ਤੌਰ ਤੇ ਮੈਜੋਰਟੀ ਆਪਣੀ ਕਾਂਗਰਸ ਦੀ ਹੈ, ਤੇ ਜੇ ਸੱਦ ਲੈਣਗੇ ਤੇ ਉੱਥੇ ਪੰਗਾ ਪੈ ਜਾਣਾ।
ਐਮਐਲਏ ਦਾ ਥੋੜੀ ਬੇਬਸ ਹੈਗੇ, ਮਾਨ ਸਾਹਿਬ ਦੇ ਹੱਥ ਥੋੜੀ ਬੇਬਸ ਹੈਗੇ। ਇਹਨਾਂ ਨੇ ਹੁਣ ਜਿਸ ਤਰ੍ਹਾਂ ਉਹ ਇਹਨਾਂ ਨੂੰ ਟਿਚਕਰਾਂ ਕਰਦੇ ਵੀ ਕਾਂਗਰਸ ਵਿੱਚ ਬੀਜੇਪੀ ਦਾ ਇੱਕ ਕਾਂਗਰਸ ਵਿੰਗ ਹੈਗਾ ਨਾ, ਇਸ ਤਰ੍ਹਾਂ ਹੀ ਆਪ ਵਿੱਚ ਵੀ ਫਿਰ ਆਪ ਦਾ ਵੀ ਇੱਕ ਕਾਂਗਰਸ ਵਿੰਗ ਹੈਗਾ, ਮੇਅਰ ਵੀ ਉਹਨਾਂ ਦਾ ਹੀ ਹੈ।
ਇਹਨਾਂ ਨੂੰ ਤੁਸੀਂ ਵੇਖ ਲਿਓ, ਆ ਜਿਹੜੇ ਐਮਐਲਏ ਦੇ ਵੀ ਖਲੋਤੇ ਨੇ ਨਾ, ਇਹਨਾਂ ਨੇ ਹੁਣ ਜੇ ਖਿਲਾਰੋਗੇ ਨਾ ਕੌਂਸਲਰ ਦੀ ਇਲੈਕਸ਼ਨ ਵਾਸਤੇ, ਤੇ ਮੈਂ ਕਹਿੰਦਾ ਜ਼ਮਾਨਤ ਜ਼ਬਤ ਹੋ ਜਾਣੀ।
ਦਿੱਲੀ ਹਾਰ ਕੇ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ ਹੋਰ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ, ਉਹ ਹੁਣ ਪੰਜਾਬ ਦੇ ਵਿੱਚ ਹੈ, ਕਿਉਂਕਿ ਅਸੀਂ ਪੰਜਾਬ ਜਿੱਤਣਾ ਹੈ।
ਮੈਂ ਕਿਸ ਤਰ੍ਹਾਂ ਜਿੱਤ ਲਾਂਗੇ ਪੰਜਾਬ? ਪੰਜਾਬ ਦੇ ਲੋਕਾਂ ਦੇ ਮੁੱਦੇ ਦਿੱਲੀ ਦੇ ਮੁੱਖ ਮੁੱਦਿਆਂ ਨਾਲੋਂ ਬਹੁਤ ਅਲੱਗ ਨੇ।
2027 ਦੇ ਵਿੱਚ ਚੁਣਾਵ ਨੇ, ਫਿਰ ਮੁੜ ਜਿਹੜਾ ਵਾ ਤੁਹਾਡੇ ਕੋਲ ਆਉਣਗੇ ਵੋਟਾਂ ਦੇ ਲਈ।
ਭਜਾਵਾਂਗੇ ਇੱਥੋਂ ਫਿਰ, ਅੱਗੇ ਲਾ ਕੇ ਭੱਜਣਗੇ, ਵੇਖਿਓ ਫਿਰ।
ਪ੍ਰਧਾਨ ਮੰਤਰੀ ਦੇਸ਼ ਦਾ, ਮੁੱਖ ਮੰਤਰੀ ਸਟੇਟ ਦਾ, ਹੈ ਨਾ ਜੀ, ਮੇਅਰ ਵੀ ਸ਼ਹਿਰ ਦਾ ਹੁੰਦਾ ਹੈ ਨਾ। ਉਹ ਠੀਕ ਹੈ, ਤੁਸੀਂ ਜਿੱਤ ਕੇ ਜਿਹਨੂੰ ਵੋਟ ਅਸੀਂ ਪਾਈ ਹੋਏ, ਵੋਟ ਨਾ ਪਾਈ ਹੋਏ, ਇਹ ਕੋਈ ਡਿਸਕਲੋਜ਼ ਕਰਦਾ? ਅਸੀਂ ਕਿਸੇ ਪਾਰਟੀ ਦੇ ਬੰਦੇ ਥੋੜੀ ਹੈਗੇ। ਪਰ ਸਵਾਲ ਹੈਗਾ ਵੀ ਕੰਮ ਤੇ ਤੁਸੀਂ ਕਰਨਾ ਨਾ। ਅੱਛਾ, ਤੁਸੀਂ ਦੁਬਾਰਾ ਨਹੀਂ ਜਿੱਤਣਾ।
ਕੋਈ
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਪੰਜਾਬ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਉਹਨਾਂ ਨੇ 2022 ਦੇ ਵਿੱਚ ਸੱਤਾ ਸੰਭਾਲਣ ਤੋਂ ਪਹਿਲੇ ਕਿਹਾ ਸੀ ਕਿ ਅਸੀਂ ਦਿੱਲੀ ਮਾਡਲ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਲੈ ਕੇ ਆਵਾਂਗੇ ਔਰ ਹਰਿਆ ਭਰਿਆ ਜਿਹੜਾ ਪੰਜਾਬ ਹੈ ਉਹਨੂੰ ਜਿਹੜਾ ਅਸੀਂ ਕਰਾਂਗੇ। ਪਰ ਕਿਤੇ ਨਾ ਕਿਤੇ ਜਿਹੜੀਆਂ ਤਸਵੀਰਾਂ ਨੇ, ਅਗਰ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਨਗਰੀ ਅੰਮ੍ਰਿਤਸਰ ਦੀ ਜਿਹੜੀ ਤਸਵੀਰਾਂ ਨੇ, ਉਹ ਗੰਦਗੀ ਭਰੇ ਮਾਹੌਲ ਆ। ਲੋਕ ਜਿਹੜੇ ਨੇ ਬਹੁਤ ਪਰੇਸ਼ਾਨ ਨੇ, ਕਿਉਂਕਿ ਬਰਸਾਤਾਂ ਹੋਈਆਂ, ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਉਹ ਘਰਾਂ ਦੇ ਵਿੱਚ ਤੱਕ ਚਲਾ, ਘਰਾਂ ਦੇ ਅੰਦਰ ਤੱਕ ਚਲਾ ਗਿਆ ਅਤੇ ਜਿਹੜੇ ਪਾਰਕ ਨੇ, ਪਾਰਕਾਂ ਦੇ ਹਾਲਾਤ ਜਿਹੜੇ ਨੇ ਬਹੁਤ ਬੁਰੇ ਨੇ। ਪਾਰਕਾਂ ਵਿੱਚ ਕੋਈ ਵੀ ਜਿਹੜੀ ਹੈ ਸਾਫ਼ ਸਫਾਈ ਨਹੀਂ ਹੈ। ਲੋਕਾਂ ਨੂੰ ਕਲੋਨੀ ਦੇ ਵਿੱਚ ਨਿਕਲਣ ਲਈ ਵੀ ਜਿਹੜਾ ਉਹ ਸੋਚਣਾ ਪੈਂਦਾ, ਕਿਉਂਕਿ ਇੰਨੇ ਕੁ ਕੂੜੇ ਦੇ ਢੇਰ ਲੱਗੇ ਹੋਏ ਨੇ ਕਿ ਬਦਬੂ ਦਾ ਆਲਮ ਹੈ। ਔਰ ਇੱਥੇ ਇੱਕ ਨੌਜਵਾਨ ਵੱਲੋਂ, ਜਸਪ੍ਰੀਤ ਸਿੰਘ ਜਿਹੜਾ ਨੌਜਵਾਨ ਹੈ, ਉਹਨਾਂ ਵੱਲੋਂ ਜਿਹੜੀ ਕਲੋਨੀ ਦੇ ਬਾਹਰ ਹੋਰਡਿੰਗ ਲਗਾਈ ਜਾਂਦੀ ਸੀ, ਗੁਰੂ ਅਰਜਨ ਦੇਵ ਨਗਰ ਦੇ ਬਾਹਰ ਹੋਰਡਿੰਗ ਲਗਾਈ ਗਈ ਸੀ ਕਿ ਜਾਗ ਪੈ ਨੀ ਸੁੱਤੀਏ ਸਰਕਾਰੇ, ਅਸੀਂ ਤੈਨੂੰ ਟੈਕਸ ਭਰਦੇ ਹਾਂ, ਖੱਡੇ ਤੇ ਟੋਏ। ਉਹਦੇ ਬਾਰੇ ਗੱਲ ਕਰਨੇ ਆ ਜਸਪ੍ਰੀਤ ਨਾਲ। ਜਸਪ੍ਰੀਤ ਜੀ, ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਬਾਹਰ ਮੇਨ ਰੋਡ ਦੇ ਉੱਪਰ ਜਿਹੜੀਆਂ ਤੁਸੀਂ ਕਲੋਨੀ ਦੀ ਐਂਟਰੈਂਸ ਤੇ ਹੀ ਹੋਰਡਿੰਗ ਲਗਾਈ, ਔਰ ਕੀ ਹਾਲਾਤ ਨੇ ਕਲੋਨੀ ਦੇ, ਕੀ ਦਿੱਕਤ ਪਰੇਸ਼ਾਨੀ ਹੈ ਜੀ?
ਦੇਖੋ ਜੀ, ਇੱਥੇ ਸਭ ਤੋਂ ਪਹਿਲੇ ਅੰਕਲ ਜੀ ਨੇ ਜਿਸ ਤਰ੍ਹਾਂ ਦੱਸਿਆ ਵੀ ਕੂੜੇ ਦਾ, ਸੜਕਾਂ ਦਾ, ਕੂੜੇ ਦੀ ਲਿਫਟਿੰਗ, ਫੋਗਿੰਗ ਔਰ ਆਹ ਸਭ ਤੋਂ ਜ਼ਿਆਦਾ ਤਾਰਾਂ ਦੇ ਜਿਹੜੇ ਜਾਲ ਪਏ ਆ।
ਬਿਲਕੁਲ।
ਇਹਨਾਂ ਮਤਲਬ ਕਿ ਕੁਛ ਵੀ ਇੱਥੇ ਮਤਲਬ ਨੁਮਾਇੰਦਿਆਂ ਨੂੰ ਕਹੀਦਾ ਵਾ, ਲੈਟਰ ਜਿਸ ਤਰ੍ਹਾਂ ਆਪਾਂ ਦੇ ਕੇ ਆਏ ਸੀਗੇ ਐਮਐਲਏ ਸਾਹਿਬ ਨੂੰ, ਧਰਨਾ ਵੀ ਦਿੱਤਾ ਮੈਂ ਕਾਰਪੋਰੇਸ਼ਨ ਦਫ਼ਤਰ ਉੱਥੇ, ਤੇ ਹੁਣ ਇਕੱਲੇ ਨੇ ਮੈਂ ਦਿੱਤਾ ਸੀਗਾ ਧਰਨਾ। ਤੇ ਹੁਣ ਮੈਂ ਮੇਅਰ ਸਾਹਿਬ ਨੂੰ ਵੀ ਮੈਂ ਮਿਲ ਕੇ ਆਇਆ ਸੀਗਾ ਤੇ ਕਹਿੰਦੇ ਕੋਈ ਨਹੀਂ, ਕੋਈ ਨਹੀਂ, ਕਰਾ ਦਾਂਗੇ, ਕਰਾ ਦਾਂਗੇ, ਪਰ ਹੱਲੇ ਤੱਕ ਤੇ ਕੋਈ ਕੁਛ ਨਹੀਂ ਕੀਤਾ।
ਜਦ ਦੇ ਚੁਣਾਵ ਹੋਏ, 4 ਸਾਲ ਹੋ ਗਏ ਚੁਣਾਵ ਹੋਇਆਂ ਨੂੰ, ਕਿੰਨੀ ਕੁ ਵਾਰ ਜਿਹੜੇ ਇੱਥੋਂ ਦੇ ਮੌਜੂਦਾ ਜਿਹੜੇ ਵਿਧਾਇਕ ਨੇ, ਕਿੰਨੀ ਕੁ ਵਾਰ ਉਹਨਾਂ ਨੇ ਆਏ?
ਮੈਂ ਆਏ ਨਹੀਂ, ਉਹਨਾਂ ਦੇ ਪਤਾ ਨਹੀਂ ਆ ਵੀ ਇਲਾਕਾ ਹੈਗਾ, ਉਹਨਾਂ ਨੂੰ ਨਹੀਂ ਪਤਾ ਕੁਛ ਵੀ। ਉਹ ਸਭ ਸਿਸਟਮ ਕੋਲੈਪਸ ਹੋ ਗਿਆ ਇਹਨਾਂ ਦਾ, ਨਾ ਇਹਨਾਂ ਕੋਲ ਸੜਕਾਂ ਬਣਾਈਆਂ ਜਾਂਦੀਆਂ, ਨਾ ਹੀ ਕਾਰਪੋਰੇਸ਼ਨ ਕੋਲ ਪੈਸੇ ਹੈਗੇ ਇਸ ਟਾਈਮ। ਇਹਨਾਂ ਕੋਲ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਹੈਗੇ ਤੇ ਇਹਨਾਂ ਨੇ ਹੋਰ ਇੱਥੇ ਕੀ ਕਰਨਾ?
ਗੱਲ ਹੋਈ ਸੀ ਕਿ 2.5 ਸਾਲ ਜਿਹੜੇ ਨੇ ਚੁਣਾਵ ਲੇਟ ਹੋਏ, ਜਿਹਦੇ ਕਰਕੇ ਜਿਹੜਾ ਸਰਕਾਰਾਂ ਜਿਹੜੀਆਂ ਨੇ ਉਹ ਆਪਣਾ ਸਹੀ ਢੰਗ ਦੇ ਨਾਲ ਵਰਕ ਨਹੀਂ ਕਰ ਸਕੀਆਂ, ਕਿਉਂਕਿ ਅਫਸਰਾਂ ਕੋਲ ਜਿਹੜਾ ਚੱਲ ਰਿਹਾ ਸੀ ਕਾਰਪੋਰੇਸ਼ਨ ਤੇ ਆਪਣੀ ਮਨਮਰਜ਼ੀ ਨਾਲ ਜਿਹੜਾ ਉਹ ਕੰਮ ਕਰਦੇ ਸੀ। ਪਰ ਹੁਣ 9 ਮਹੀਨੇ ਹੋ ਚੁੱਕੇ ਨੇ ਨਿਗਮ ਦਾ ਵਿਸਤਾਰ ਹੋਏ ਨੂੰ, ਜਿਹੜੇ ਮੇਅਰ ਨਏ ਨੇ ਜਤਿੰਦਰ ਸਿੰਘ ਮੋਤੀ ਭਾਟੀਆ, ਉਹ ਬੈਠ ਚੁੱਕੇ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਵਧੀਆ ਢੰਗ ਦੇ ਨਾਲ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਸ਼ਹਿਰ ਦੀ ਜਿਹੜੀ ਨੁਹਾਰ ਅਸੀਂ ਕਾਇਆਕਲਪ ਕਰ ਰਹੇ ਹਾਂ।
ਕੁਛ ਨਹੀਂ ਜੀ ਕਰਦੇ, ਉੱਥੇ ਜਾ ਕੇ ਫੋਟੋਆਂ ਖਿਚਾਉਣ ਦੇ ਐ ਹੋ ਕੇ ਆ ਇੱਧਰ ਚਲੇ ਗਏ, ਉੱਧਰ ਚਲੇ ਗਏ, ਕੁਛ ਨਹੀਂ ਕਰਨ। ਨਾਲੇ 2.5 ਸਾਲ ਹੋ ਗਏ ਆ, ਪਰ ਇਹਨਾਂ ਇਲੈਕਸ਼ਨਾਂ ਵੀ ਤਾਂ ਲੇਟ ਕਰਾਈਆਂ ਨੇ ਵੀ ਲੋਕਾਂ 'ਚ ਕੀ ਮੂੰਹ ਲੈ ਕੇ ਜਾਵਾਂਗੇ। ਕੀਤਾ ਤੇ ਕੁਛ ਹੈ ਨਹੀਂ, ਜਾਂ ਕੀਤਾ ਹੋਵੇ ਤੇ ਆਉਣ ਲੋਕਾਂ ਦੇ ਵਿੱਚ ਇੱਥੇ ਵਿਚਰਨ, ਕਿਉਂਕਿ ਪਤਾ ਉਹਨਾਂ ਨੂੰ ਕੀ ਹੋਣਾ ਇਹਨਾਂ ਦੇ ਹਾਲਾਤ ਅੱਗੇ। 1.5 ਸਾਲ ਰਹਿ ਗਿਆ, ਬਸ ਕੋਈ ਨਹੀਂ, ਵੇਖੀ ਜਾਓ।
ਬਿਲਕੁਲ, ਇੱਕ ਸਾਲ ਦਾ ਸਮਾਂ ਜਿਹੜਾ ਕੋਈ 2025 ਵੀ ਨਿਕਲ ਗਈ ਆ, 2027 ਚੜ੍ਹਦੀਆਂ ਹੀ ਜਿਹੜੀਆਂ ਵਿਧਾਨ ਸਭਾ ਦੇ ਚੁਣਾਵ ਨੇ।
ਕੀ ਮਨ ਦੇ ਵਿੱਚ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ ਨੁਮਾਇੰਦਾ ਜਿਹੜਾ ਚਾਹੀਦਾ, ਜਿਹੜੀ ਤੁਹਾਡੀ ਗੱਲ ਜਿਹੜੀ ਹੈ, ਜਿਹੜੀਆਂ ਮੁਸ਼ਕਲਾਂ ਨੇ, ਉਹ ਜਿਹੜੀ ਹੈ ਸਰਕਾਰ ਤੱਕ ਪਹੁੰਚਾਵੇ ਵਿਧਾਨ ਸਭਾ ਦੇ ਵਿੱਚ?
ਦੇਖੋ, ਨੁਮਾਇੰਦਾ ਇਸ ਤਰ੍ਹਾਂ ਚਾਹੀਦਾ ਵੀ ਜਿੱਤਣ ਤੋਂ ਬਾਅਦ ਘਰ ਨਾ ਬਹਿ ਜੇ, ਲੋਕਾਂ ਦੇ ਵਿੱਚ ਆਵੇ, ਵਿਚਰੇ ਔਰ ਸਾਰਿਆਂ ਦੀ ਸੁਣਨ ਵੀ ਤੁਹਾਨੂੰ ਕੀ ਪ੍ਰੋਬਲਮ ਆ। ਸਾਰੇ ਆਪਣੇ ਕਾਉਂਸਲਰਾਂ ਨਾਲ ਮੀਟਿੰਗਾਂ ਲੈਣ, ਸਾਰੇ ਜਿੰਨੇ ਪ੍ਰਧਾਨ ਹੈਗੇ ਆ, ਗਲੀ ਵਾਰਡ ਦੇ ਪ੍ਰਧਾਨ ਜਿੰਨੇ ਵੀ ਇੱਥੇ ਜ਼ਿਲ੍ਹਾ ਪ੍ਰਧਾਨ, ਸਾਰਿਆਂ ਨੂੰ ਇਕੱਠੇ ਕਰਕੇ ਮੀਟਿੰਗ ਇਲਾਕਿਆਂ ਦੇ ਵਿੱਚ ਆਉਣ ਤੇ ਕੰਮ ਕਰਾਉਣ।
ਮੌਜੂਦਾ ਪਾਰਸ਼ਦ ਜਿਹੜੇ ਇੱਥੋਂ ਚੁਣੇ ਗਏ ਆ ਇਸ ਵਾਰਡ ਦੇ ਵਿੱਚ, ਵਾਰਡ ਨੰਬਰ 65 ਦੇ ਵਿੱਚ ਇਸ ਟਾਈਮ ਅਸੀਂ ਖੜੇ ਹਾਂ, ਤੇ ਇੱਥੋਂ ਜਿਹੜੇ ਮੌਜੂਦਾ ਪਾਰਸ਼ਦ ਨੇ, ਕਿੰਨੀ ਕੁ ਵਾਰ ਉਹ ਇਸ ਵਾਰ ਕਲੋਨੀ ਚ ਆ ਚੁੱਕੇ ਔਰ ਕਿਹੜੇ ਕਿਹੜੇ ਕੰਮ ਜਿਹੜੇ ਉਹਨਾਂ ਵੱਲੋਂ ਕਰਵਾਏ ਜਾ ਰਹੇ?
ਦੇਖੋ, ਉਹ ਕੰਮ ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ।
ਨਹੀਂ, ਕਲੋਨੀ ਚੋਂ ਤੁਸੀਂ ਕਲੋਨੀ ਚ ਕਿੰਨੀ ਕੁ ਵਾਰ ਉਹ ਆ ਚੁੱਕੇ ਹੋ? ਕੋਈ ਕੰਮ ਇੱਥੋਂ ਦੇ ਸਟਾਰਟ ਕਰਵਾਏ ਉਹਨਾਂ ਵੱਲੋਂ?
ਸਟਾਰਟ ਜੀ ਵੇਖੋ, ਮੈਂ ਇਹੀ ਚੀਜ਼ ਚਾਹੁੰਦਾ ਵੀ ਜੇ ਤੁਸੀਂ ਜਿੱਤ ਗਏ ਜੇ ਨਾ, ਤੇ ਇੱਥੇ ਆ ਕੇ ਫਿਰ ਲੋਕਾਂ ਦੀ ਇੱਕ ਫੋਨ ਤੇ ਆਓ ਵੀ ਆ ਜੇ ਇਹਨਾਂ ਨੂੰ ਲੋੜ ਆ ਜਾਂ ਇਹਨਾਂ ਨੂੰ ਲੋੜ ਆ, ਜੇ ਫੋਨ ਕਰਨ, ਹਾਂਜੀ ਜੀ ਆਓ।
ਜੀ।
ਫੋਨ ਹੀ ਨਹੀਂ ਕਿਸੇ ਨੇ, ਕੁੱਖ ਨਹੀਂ, ਕੁਛ ਨਹੀਂ।
ਹੋਲਡਿੰਗਾਂ ਜਿਹੜੀਆਂ ਨੇ ਤੁਹਾਡੀਆਂ ਉਤਾਰ ਦਿੱਤੀਆਂ ਗਈਆਂ ਨੇ, ਉਹ ਹੋਲਡਿੰਗਾਂ ਉਤਰ ਗਈਆਂ ਨੇ। ਅਗਰ ਹੁਣ ਵੀ ਅਗਰ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਸਟੈਪ ਕੀ ਰਹੇਗਾ?
ਹੁਣ ਹੋਰ ਲਵਾਵਾਂਗੇ ਹੋਲਡਿੰਗਾਂ। ਜੇ ਹੁਣ ਵੀ ਨਹੀਂ, ਫਿਰ ਵੀ ਨਹੀਂ ਕੀਤਾ ਕੁਛ ਵੀ, ਤੇ ਫਿਰ ਉੱਥੇ ਕਰਾਂਗੇ ਕਾਰਪੋਰੇਸ਼ਨ।
ਸਾਰਾ ਮਹੱਲਾ ਇਕੱਠਾ ਕਰਕੇ ਡੀਸੀ ਸਾਹਿਬ ਤਾਈਂ ਅਸੀਂ ਮੰਗ ਪੱਤਰ ਵੀ ਦੇਣ ਜਾਵਾਂਗੇ।
ਹੋਲਡਿੰਗ ਦੇ ਵਿੱਚ ਐਕਚੁਅਲੀ ਲਿਖਿਆ ਕੀ ਸੀ, ਕੀ ਸੀ ਮਨ ਚ ਆਇਆ ਤੁਸੀਂ, ਕਿਉਂਕਿ ਇੱਕ ਤਖਤੀ ਵੀ ਫੜੀ ਸੀ ਉਹ ਫੋਟੋ ਦੇ?
ਇਹ ਮੈਂ ਤਖਤੀ ਉਦੋਂ ਫੜੀ ਜਦੋਂ ਮੈਂ ਇੱਥੇ ਧਰਨਾ ਲਾਇਆ ਸੀ ਕਾਰਪੋਰੇਸ਼ਨ ਦਫ਼ਤਰ।
ਜੀ।
ਤੇ ਬਹੁਤ ਹੀ ਜ਼ਿਆਦਾ ਮਤਲਬ ਨਾ ਉਦੋਂ ਤੇ ਕੂੜੇ ਵਾਲਿਆਂ ਦਾ, ਸੜਕਾਂ ਦਾ ਜ਼ਿਆਦਾ ਮੇਨ ਪ੍ਰੋਬਲਮ ਹੈਗੀ ਹੈ ਸੜਕਾਂ ਦੀ ਤੇ ਕੂੜੇ ਦੀ ਲਿਫਟਿੰਗ ਦੀ।
ਜੀ।
ਕਿਉਂਕਿ 7-7 ਦਿਨ, ਹਫਤਾ ਹਫਤਾ ਆਉਂਦੇ ਹੀ ਨਹੀਂ। ਫਿਰ ਲੋਕਾਂ ਨੂੰ ਕੀ ਹੁੰਦਾ ਵਾ ਵੀ ਫਿਰ ਲੋਕੀ ਵੀ ਉੱਥੇ ਸੁੱਟ ਜਾਂਦੇ ਆ ਜੇ ਤੁਸੀਂ ਲਿਫਟਿੰਗ ਹੀ ਟਾਈਮ ਨਾ ਕਰੋਗੇ ਤੇ ਆਪਾਂ ਕੀ ਕਰਨਾ?
ਸੜਕ ਤੇ। ਬਿਲਕੁਲ ਜੀ। ਕੁਝ ਹੋਰ ਵੀ ਜਿਹੜੇ ਕਲੋਨੀ ਦੇ ਨਿਵਾਸੀ ਨੇ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ।
ਆਹ ਹੋਲਡਿੰਗ ਹੈ ਜੀ।
ਜੀ ਸਰ, ਕੀ ਇੱਥੇ ਆਓ। ਜੀ ਸਰ, ਕੀ ਨਾਮ ਹੈ ਜੀ?
ਹਰਸ਼।
ਹਰਸ਼ ਜੀ, ਕੀ ਦਿੱਕਤ ਪਰੇਸ਼ਾਨੀ ਹੈ? ਕਿਉਂਕਿ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਵਿਕਾਸ ਹੀ ਬਹੁਤ ਕਰ ਰਹੇ ਹਾਂ 4 ਸਾਲਾਂ ਦੇ ਵਿੱਚ, ਜਿੰਨੇ ਜਿੰਨੇ ਵੀ ਅਸੀਂ ਵਾਅਦੇ ਕੀਤੇ ਸੀ, ਜੋ ਜੋ ਵਾਅਦੇ ਕੀਤੇ ਸੀ, ਉਹ ਸਾਰੇ ਵਾਅਦੇ ਅਸੀਂ ਪੂਰੇ ਕਰਤੇ।
ਦੇਖੋ ਜੀ, ਜਿੱਥੇ ਉਹਨਾਂ ਨੇ ਕਰਤੇ ਉੱਥੇ ਵਿਖਾ ਦੇਣ ਕੋਈ ਵਾਅਦਾ। ਬੇਸਿਕ ਪ੍ਰੋਬਲਮ ਸਾਡੀ ਕੀ ਸੈਨੀਟਾਈਜੇਸ਼ਨ ਦੀ।
ਜੀ।
ਇਹ ਮੁੰਡਾ ਸਾਨੂੰ ਲੈ ਕੇ ਕਮਿਸ਼ਨਰ ਸਾਹਿਬ ਨੂੰ ਵੀ ਮਿਲਿਆ ਹੈ।
ਜੀ।
ਅਸੀਂ ਕੋਈ ਪਾਰਟੀ ਬਾਜੀ ਤੇ ਥੋੜੀ ਹੈਗੇ। ਇਹਨੇ ਕਿਹਾ ਕਮਿਸ਼ਨਰ ਸਾਹਿਬ ਨੂੰ ਮਿਲ ਲਓ, ਕਮਿਸ਼ਨਰ ਸਾਹਿਬ ਨੂੰ ਮਿਲ ਲਏ। ਐਮਐਲਏ ਸਾਹਿਬ ਨੂੰ ਚਿੱਠੀ ਦੇ ਦਿਓ, ਐਮਐਲਏ ਸਾਹਿਬ ਨੂੰ ਚਿੱਠੀ ਦੇ ਦਿੱਤੀ।
ਜੀ।
ਠੀਕ ਹੈ, ਆਪਣਾ ਮੇਅਰ ਸਾਹਿਬ ਨੂੰ ਚਿੱਠੀ ਦਿਓ, ਮੇਅਰ ਸਾਹਿਬ ਨੂੰ ਵੀ ਦੇ ਦਿੱਤੀ। ਹੁਣ ਸਫਾਈ ਕਰਨੀ ਨਹੀਂ ਕਿਸੇ ਨੇ, ਸੜਕਾਂ ਬਣਾਉਣੀਆਂ ਹੀ ਨਹੀਂ ਗੀਆਂ। ਇਹਨਾਂ ਦੇ ਮੈਨੀਫੈਸਟੋ 'ਚ ਹੈਗਾ ਸੀ ਵੀ ਅਸੀਂ ਇਹ ਤਾਰਾਂ ਹਟਾਵਾਂਗੇ।
ਜੀ।
ਹੈ ਨਾ, ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਆਹ ਤੁਹਾਡੇ ਸਾਹਮਣੇ ਹੀ ਫਿਰ ਜਾਲ ਜਿਹੜਾ ਹਟ ਗਿਆ।
ਬਿਲਕੁਲ, ਜਾਲ ਹਟਾਵਾਂਗੇ
ਠੀਕ ਹੈ, ਬਾਕੀ ਇਹ ਇੱਕ ਵੈਲ ਐਜੂਕੇਟਿਡ ਬੜੇ ਬੜੇ ਤੁਹਾਡੇ ਅਫਸਰ, ਡਾਕਟਰ ਸਾਹਿਬ ਖੜੇ ਨੇ, ਅਫਸਰ ਬੰਦੇ ਰਹਿੰਦੇ ਨੇ ਇੱਥੇ, ਲੋਕੀ ਪ੍ਰਾਈਵੇਟਲੀ ਫਿਰ ਆਪਣਾ ਮੈਨੇਜ ਕਰ ਲੈਂਦੇ ਨੇ। ਪਰ ਸੜਕ ਤੇ ਬਣਿਆ 10 ਸਾਲ ਹੀ ਹੋ ਗਏ।
ਉਹ ਬਜ਼ੁਰਗ ਬੰਦੇ ਤਿੰਨ ਚਾਰ ਵਾਰ ਡਿੱਗ ਪਏ ਨੇ। ਆਪਣੇ ਪਰਸਨਲ ਲੈਵਲ ਤੇ ਤਾਰ ਲਿਆਓ ਤੇ ਲਾਈਟਾਂ ਲਵਾ ਲਓ। ਕੋਈ ਆਂਦਾ ਹੀ ਨਹੀਂ, ਨੁਮਾਇੰਦਾ ਆਂਦਾ ਹੀ ਨਹੀਂ। ਹੁਣ ਜੇ ਤੁਸੀਂ ਕਹੋ ਵੀ ਐਮਐਲਏ ਕੌਣ ਹੈ, ਐਮਐਲਏ ਕੀ ਕਰ ਰਿਹਾ, ਉਹਨੂੰ ਪਤਾ ਹੈਗਾ, ਸਾਨੂੰ ਥੋੜੀ, ਸਾਡੇ ਕੋਲ ਤਾਂ ਨਹੀਂ ਆਇਆ। ਜੇ ਅਸੀਂ ਉਹਨੂੰ ਮਿਲ ਆਏ ਹਾਂ, ਭਾਈ ਆ ਚਿੱਠੀ ਦੇ ਆਏ ਇੱਕ ਵੀ, ਉਹ ਕਹਿੰਦਾ ਇਹ ਕਰਾਨੇ ਸੜਕ ਬਣ ਜੂ।
ਕਿੰਨਾ ਸਮਾਂ ਹੋ ਗਿਆ ਚਿੱਠੀ ਦਿੱਤੇ?
7 ਜੂਨ ਨੂੰ ਦਿੱਤੀ, ਡੇਟ ਵੀ ਜ਼ਿਆਦਾ ਸਾਨੂੰ।
7 ਜੂਨ 2025।
25 ਚ।
ਜੀ।
ਇਹ ਦਫ਼ਤਰ ਫਾਈਲ ਬਣਾ ਕੇ ਪ੍ਰੋਪਰ ਦੇ ਕੇ ਆਏ ਆ, ਪੂਰੀ ਪੀਡੀਐਫ ਬਣਾ ਕੇ ਦੇ ਆਏ ਆ।
ਆਹ ਸੜਕਾਂ ਦੇਖੋ ਟੁੱਟੀਆਂ, ਆਹ ਵੇਖੋ ਸਾਰੇ
ਇੱਥੇ ਕੁੜੀਆਂ ਡਿੱਗੀਆਂ ਹਾਲੇ ਪਰਸੋਂ ਜੀ, ਆਪਾਂ ਕਿਤੇ ਇਹ ਦੋ ਕੁੜੀਆਂ ਡਿੱਗੀਆਂ ਇੱਥੇ, ਆ ਬੜੇ ਏਡੇ ਵੱਡੇ ਟੋਏ ਆ।
ਜੀ ਜੀ।
ਦੋ ਕੁੜੀਆਂ ਸੜਕ ਤੇ ਇੱਥੇ ਆਪਣੇ ਜਾਣ ਡੀਆਂ ਵਾ, ਆਪਣੇ ਧਿਆਨ ਉਹਦੇ ਟੋਏ 'ਚ ਵੱਜੀਆਂ ਤੇ ਵਿਚਾਰੀਆਂ ਉਲਟ ਕੇ ਡਿੱਗੀਆਂ। ਤੇ ਉਹ ਵੀ ਸਰਕਾਰ ਨੂੰ ਗਾਲਾਂ ਹੀ ਕੱਢਣ ਡੀਆਂ ਵੀ ਕੀ ਕਰਨ ਕੀ ਡਈ ਸਰਕਾਰ, ਜੇ ਸਾਰੇ ਲੋਕਾਂ ਤੋਂ ਇੰਨਾ ਟੈਕਸ ਲੈਂਦੇ ਆ, ਸਾਰਾ ਕੁਝ ਲੈਂਦੇ ਆ, ਤੇ ਕੋਈ ਨਾ ਕੁਝ ਵਿੱਚੋਂ ਲਾ ਦਿਓ, ਕੋਈ ਸੜਕਾਂ ਹੀ ਬਣਾ। ਹੁਣ ਆ ਮੇਰਾ ਖਿਆਲ ਹੈ ਸੜਕ ਬਣੀਆਂ ਨੂੰ 10-12 ਸਾਲ ਹੋ ਗਏ, ਉਹ ਤੋਂ ਮਗਰੋਂ ਸੜਕਾਂ ਨਹੀਂ ਇਹ ਬਣੀਆਂ।
ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਆਈ ਹੈ, ਜਿਹੜੇ ਕਾਰਪੋਰੇਸ਼ਨ ਉਹ ਵੀ ਕਾਂਗਰਸ ਦੀ।
ਕਾਂਗਰਸ ਵੇਲੇ ਇਹਨਾਂ ਨਾਲੋਂ ਤਾਂ ਕੁਝ ਬਿਹਤਰ ਹੈਗਾ ਸੀ। ਹੁਣ ਤੁਸੀਂ ਆਹ ਪਾਰਕ ਹੈ, ਇੱਥੇ ਕਈ ਇੱਕ ਹੀ ਮਹੱਲੇ 'ਚ ਪਾਰਕ ਆ ਵਧੀਆ ਜਿਹੜਾ, ਉਹਦੀਆਂ ਅੱਧੀਆਂ ਲਾਈਟਾਂ ਬੰਦ ਪਈਆਂ ਨੇ। ਇਸ ਵੇਲੇ ਲੋਕਾਂ ਸੈਰ ਸੂਰ ਕਰਨੀ ਹੁੰਦੀ ਆ, ਤੇ ਹੁਣ ਜਿਹੜਾ ਜਦੋਂ ਹਨੇਰਾ ਪੈਂਦਾ, ਕੁੜੀਆਂ ਜਨਾਬ ਜਿਹੜੀਆਂ ਲੇਡੀਜ਼ ਆ, ਉਹ ਆਪੋ ਆਪਣੇ ਘਰਾਂ ਨੂੰ ਚਲ ਜਾਂਦੀਆਂ, ਫਿਰ ਹੋਰ ਕੀ ਕਰਨ। ਤੇ ਬਾਕੀ ਇੱਥੇ ਪਾਣੀ ਆ, ਇਸ ਵੇਲੇ ਪਾਣੀ ਸ਼ਾਮਾਂ ਨੂੰ ਆਉਂਦਾ ਵਾ, ਸਵੇਰ ਵੇਲੇ ਪਾਣੀ ਜਿਹੜਾ ਵੱਧ ਤੋਂ ਵੱਧ ਅੱਧਾ ਪੌਣਾ ਘੰਟਾ ਆਉਂਦਾ, ਉਹ ਤੋਂ ਮਗਰੋਂ ਪਾਣੀ ਨਹੀਂ ਆਉਂਦਾ ਘਰਾਂ 'ਚ। ਇਹ ਪੀਣ ਵਾਲਾ ਪਾਣੀ ਸਰ।
ਸਰਕਾਰੀ ਪਾਣੀ ਵੀ ਨਹੀਂ ਆਉਂਦਾ ਜੀ? ਹਾਂਜੀ, ਸਰਕਾਰੀ ਜਿਹੜਾ ਪੀਣ ਵਾਲਾ ਪਾਣੀ ਉਹ ਵੀ।
ਸਰਕਾਰੀ ਪੀਣ ਵਾਲੇ ਪਾਣੀ ਦੀ ਮੈਂ ਗੱਲ ਕਰਨ ਡਿਆ ਸਰ। ਇਸ ਵੇਲੇ ਸ਼ਾਮ ਵੇਲੇ ਆਉਂਦਾ ਵਾ 1.5-2 ਘੰਟੇ, ਤੇ ਸਵੇਰ ਵੇਲੇ ਤਾਂ ਅੱਧਾ ਪੌਣਾ ਘੰਟੇ ਤੋਂ ਵੱਧ ਪਾਣੀ ਨਹੀਂ ਆਉਂਦਾ ਜੀ।
ਜੀ ਸਰ, ਕੀ ਨਾਮ ਹੈ ਜੀ ਆਪਣਾ?
ਸੁਖਬੀਰ ਸਿੰਘ।
ਸੁਖਬੀਰ ਜੀ, ਕੀ ਕਾਰੋਬਾਰ ਹੈ?
ਭਾਈ।
ਕੀ ਕਾਰੋਬਾਰ ਹੈ, ਕੀ ਕੰਮ ਕਰਦੇ ਹੋ ਤੁਸੀਂ?
ਭਾਈ, ਮੇਰਾ ਪ੍ਰਾਪਰਟੀ ਦਾ ਕੰਮ ਹੈ ਜ਼ਿਆਦਾ, ਠੀਕ ਹੈ, ਮੈਂ ਆਪਣਾ ਪ੍ਰਾਪਰਟੀ ਦਾ ਹੀ ਕੰਮ ਕਰਦਾ ਵਾਂ।
ਵੀਰ ਜੀ, ਕੀ ਦਿੱਕਤ ਪਰੇਸ਼ਾਨੀ ਆ, ਕਿਹੜਾ ਏਰੀਆ, ਕਿੰਨੀ ਵਾਰਡ ਨੰਬਰ ਹੈ?
ਭਾਈ ਦੇਖੋ, ਦਿੱਕਤ ਇਹੀ ਆ, ਸਾਰੇ ਜਾਣੇ ਵੀ ਕਹਿ ਰਹੇ ਆ ਕਿ ਸਾਨੂੰ ਸੜਕਾਂ ਦੀ ਪ੍ਰੋਬਲਮ ਕਾਫੀ ਜ਼ਿਆਦਾ ਆ ਰਹੀ ਆ। ਅਸੀਂ ਹਰ ਵਾਰ ਸਰ ਨੂੰ ਮਿਲ ਕੇ ਵੀ ਆਉਂਦੇ ਆ, ਸਾਰੀਆਂ ਸ਼ਿਕਾਇਤਾਂ ਵੀ ਕਰਦੇ ਆ, ਐਪਲੀਕੇਸ਼ਨ ਵੀ ਲਿਖ ਕੇ ਦਿੰਦੇ, ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਤੁਸੀਂ ਸੜਕਾਂ ਦਾ ਵੀ ਹਾਲ ਦੇਖ ਲਓ ਕੀ ਹੋਇਆ ਪਿਆ ਇੱਥੇ। ਅਸੀਂ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਆਉਂਦੇ ਜ਼ਰੂਰ ਹੋ ਸਾਡੇ ਕੋਲ ਹੱਥ ਜੋੜ ਕੇ ਕਿ ਸਾਨੂੰ ਵੋਟਾਂ ਪਾ ਦਿਓ, ਵੀ ਸਾਡੀ ਉਸ ਵੋਟਾਂ ਦਾ ਫਿਰ ਸਾਡਾ ਲਾਜ ਵੀ ਤੇ ਰੱਖੋ ਨਾ। ਇੱਥੇ ਵੋਟਾਂ ਹੀ ਸਾਰੀ ਸਰਕਾਰ ਨੂੰ ਹੀ ਪਾ ਵੀ ਦਿੰਦੇ, ਪਰ ਆਉਂਦਾ ਕੋਈ ਵੀ ਨਹੀਂ ਇੱਥੇ। ਘੱਟੋ ਘੱਟ ਮਹੱਲੇ ਦੀ ਸੁਣਵਾਈ ਤੇ ਕੀਤੀ ਜਾਵੇ, ਮਹੱਲੇ ਵਾਲਿਆਂ ਦੀਆਂ ਜੋ ਦਿੱਕਤਾਂ ਨੇ, ਜੋ ਪਰੇਸ਼ਾਨੀਆਂ ਹਨ, ਉਹ ਤੇ ਉਹਨਾਂ ਨੂੰ ਪੁੱਛੀਆਂ ਜਾਣ, ਤਾਂ ਕਿ ਮਹੱਲੇ ਵਾਲਿਆਂ ਨੂੰ ਵੀ ਸੰਤੁਸ਼ਟੀ ਹੋ ਸਕੇ। ਜਿਹਨੂੰ ਅਸੀਂ ਚੁਣਿਆ ਹੈ, ਜਿਹੜਾ ਆਗੂ ਨੂੰ ਅਸੀਂ ਵੋਟ ਪਾਈ ਹੈ, ਉਹ ਆਗੂ ਸਾਡਾ ਅੱਗੋਂ ਸਾਰਾ ਸਾਡਾ ਧਿਆਨ ਰੱਖਦਾ ਵਾ। ਘੱਟੋ ਘੱਟ ਉਹ ਆਗੂ ਤੇ ਘੱਟੋ ਘੱਟ ਇਸ ਮਹੱਲੇ ਵਿੱਚ ਤੇ ਆਉਣ, ਜਿਹੜੇ ਵੀ ਜਿਨ੍ਹਾਂ ਨੂੰ ਵੀ ਆਪਾਂ ਚੁਣਿਆ ਵਾ।
ਜੀ ਜੀ।
ਤੇ ਸਫਾਈ ਦਾ ਇੱਥੇ ਬੁਰਾ ਹਾਲ ਹੈ ਬਹੁਤ ਜ਼ਿਆਦਾ।
ਤੇ ਤੁਸੀਂ ਕੂੜਾ ਦੇਖ ਲਓ, ਕੂੜਾ ਬਹੁਤ ਜ਼ਿਆਦਾ ਹੋਇਆ ਪਿਆ ਵਾ। ਅਸੀਂ ਇੱਥੋਂ ਤੱਕ ਕਿ ਮੈਂ ਜਿਹੜੇ ਕੂੜੇ ਵਾਲੇ ਆਉਂਦੇ ਆ, ਕਈ ਕਈ ਦਿਨ ਨਹੀਂ ਆਉਂਦੇ। ਮੈਂ ਆਪਣਾ ਪਰਸਨਲੀ ਪ੍ਰਾਈਵੇਟ ਇੱਕ ਬੰਦਾ ਲੈ ਕੇ ਰੱਖਿਆ ਹੋਇਆ ਵਾ, ਮੈਂ ਉਹ ਮੇਰੇ ਕੋਲ ਆਉਂਦਾ ਵਾ, ਇੱਕ ਦਿਨ ਛੱਡ ਕੇ ਆਉਂਦਾ ਮੈਂ, ਤਾਂ ਕਿ ਮੇਰੇ ਕੂੜੇ ਦਾ ਮੇਰਾ ਮਸਲਾ ਮੈਂ ਕਰਦੇ ਕੂੜੇ ਦਾ ਮਸਲੇ ਦਾ ਹੱਲ ਹੋ ਸਕੇ। ਬਾਕੀ ਅਜੇ ਤੁਸੀਂ ਮਹੱਲਾ ਸਾਰਾ ਵੇਖ ਲਓ, ਠੀਕ ਹੈ, ਸਾਰਿਆਂ ਦੇ ਘਰਾਂ ਦੇ ਵਿੱਚ ਸੇਮ ਪ੍ਰੋਬਲਮ ਚੱਲਣ ਦੀ ਹੈ, ਕੂੜੇ ਦੀ ਵੀ ਚੱਲਣ ਦੀ, ਹਰ ਚੀਜ਼ ਦੀ ਚੱਲਣ ਦੀ ਹੈ। ਆ ਬੇਸਿਕ ਜਿਹੜੀਆਂ ਨੀਡਸ ਹੈ, ਇਹ ਘੱਟੋ ਘੱਟ ਲੋਕਾਂ ਦੀਆਂ ਤੇ ਪੂਰੀਆਂ ਕੀਤੀਆਂ ਜਾਣ। ਤੇ ਸੜਕ ਵੇਖ ਲਓ, 10 ਸਾਲ ਹੋ ਚੁੱਕੇ ਆ, 10 ਸਾਲ ਹੋ ਚੁੱਕੇ ਆ, 10 ਸਾਲਾਂ ਦੇ ਵਿੱਚ ਸੜਕ ਨਹੀਂ ਪਈ। ਅਸੀਂ ਮੰਗ ਕਰ ਰਹੇ ਹਾਂ ਸਰਕਾਰ ਤੋਂ, ਘੱਟੋ ਘੱਟ ਸੱਤ ਮਹੱਲੇ ਦਾ ਧਿਆਨ ਦਿੱਤਾ ਜਾਵੇ, ਲੋਕਾਂ ਦਾ ਧਿਆਨ ਦਿੱਤਾ ਜਾਵੇ, ਇਹ ਸੜਕ ਇੱਥੇ ਪਾਈ ਜਾਵੇ ਤਾਂ ਕਿ ਸਾਨੂੰ ਨਹੀਂ ਤਾਂ ਜਿਹੜੇ ਐਕਸੀਡੈਂਟ ਹੁੰਦੇ ਆ, ਕਦੀ ਬੱਚੇ ਡਿੱਗ ਜਾਂਦੇ ਆ, ਕਦੀ ਬਜ਼ੁਰਗ ਡਿੱਗ ਜਾਂਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਆਰਾਮ ਮਿਲ ਸਕੇ ਘੱਟੋ ਘੱਟ।
ਸਰ, ਇੱਥੋਂ ਦੀ ਇਸ ਵਾਰਡ ਦੀ, ਇਸ ਮਹੱਲੇ ਦੀ ਬੜੀ ਕਿਸਮਤ ਇਹ ਆ ਵੀ ਇੱਥੋਂ ਦਾ ਕਾਂਗਰਸ ਪਾਰਟੀ ਦਾ ਜਿਹੜਾ ਵਾ ਉਹ ਕਾਉਂਸਲਰ ਆ। ਤੇ ਉਹਨੂੰ ਉਹ ਜਿਹੜਾ ਮਤਲਬ ਆ ਵੀ ਹੁਣ ਰੂਲਿੰਗ ਪਾਰਟੀ ਉਹਨਾਂ ਦਾ ਨਹੀਂਗਾ, ਉਹਨੂੰ ਵਿਰੋਧੀ ਹੋਣ ਕਰਕੇ ਉਹਨੂੰ ਵੀ ਫੰਡ ਫੁੰਡ ਉਹਦੇ ਨਾਲ ਗੱਲ ਕਰਦੇ ਆ, ਅਸੀਂ ਉਹਦੇ ਕੋਲ ਜਾਂਦੇ ਆ।
ਕੀ ਲੱਗਦਾ ਕਿ ਪਾਰਟੀ ਵੱਲ
ਸੁਰਿੰਦਰ ਚੌਧਰੀ ਦੀ ਨੂੰਹ ਆ ਜੀ ਇੱਥੋਂ ਕਾਉਂਸਲਰ। ਅਸੀਂ ਸੁਰਿੰਦਰ ਚੌਧਰੀ ਬਹੁਤ ਵਧੀਆ ਇਨਸਾਨ ਆ। ਅਸੀਂ ਉਹਦੇ ਕੋਲ ਆਮ ਜਾਂਦੇ ਆ ਇਕੱਠੇ ਹੋ ਕੇ, ਜਦੋਂ ਵੀ ਜਾਂਦੇ ਆ ਨਾ, ਤੇ ਉਹ ਗਾੜੀਆਂ ਫਿਰ ਦਾਦਾ ਦਾ, ਮੋਮੀ ਸਾਹਿਬ ਮੇਰੀ ਮਜਬੂਰੀ ਆ, ਮੈਂ ਇੱਕ ਵਿਰੋਧੀ ਧਿਰ ਹੋਣ ਕਰਕੇ ਮੈਨੂੰ ਫੰਡ ਹੀ ਨਹੀਂ ਮੁਹੱਈਆ ਹੋਣ ਡੇ।
ਲੱਗਦਾ ਕਿ ਪੱਖਪਾਤ ਕੀਤਾ ਜਾ ਰਿਹਾ ਕਿ ਅਗਰ ਪਾਰਸ਼ਦ ਕਾਂਗਰਸ ਹੈ ਤੇ ਉਹ
ਸਰ, 100% ਹੋਣ ਡਿਆ ਵਾ, ਤੇ ਜੇ ਮਤਲਬ ਇਹ ਬਰਾਬਰ ਸਾਰਿਆਂ ਨੂੰ ਬਰਾਬਰ, ਸਾਰੀਆਂ ਵਾਰਡਾਂ ਨੂੰ ਬਰਾਬਰ ਫੰਡ ਮੁਹੱਈਆ ਹੋਣ ਤੇ ਇਸ ਵਾਰਡ ਦਾ ਵੀ ਆਪਣਾ ਮਤਲਬ ਵੀ ਕੋਈ ਨਾ ਕੋਈ ਤੇ ਹਾਲਤ ਸੁਧਰੇ।
ਜੀ ਬਿਲਕੁਲ।
ਇਸ ਕਰਕੇ ਚੌਧਰੀ ਸਾਹਿਬ ਇਹ ਆਪਣੀ ਬੇਵਸੀ ਜ਼ਾਹਰ ਕਰਦੇ ਜਦੋਂ ਅਸੀਂ ਉਹਨਾਂ ਕੋਲ ਜਾਂਦੇ ਆ।
ਤੇ ਕਿਤੇ ਨਾ ਕਿਤੇ ਪਾਰਸ਼ਦ ਜਿਹੜੇ ਨੇ ਇੱਥੋਂ ਦੇ, ਉਹ ਵੀ ਮਜਬੂਰ ਨੇ, ਲਾਚਾਰ ਨੇ, ਕਿਉਂਕਿ ਮੁਹੱਲਾ ਵਾਲਿਆਂ ਦਾ, ਇਲਾਕਾ ਨਿਵਾਸੀਆਂ ਦਾ ਜਿਹੜਾ ਕਹਿਣਾ ਹੈ ਕਿ ਪਾਰਸ਼ਦ ਦੇ ਨਾਲ ਵੀ ਜਿਹੜਾ ਪੱਖਪਾਤ ਹੋ ਰਿਹਾ ਹੈ, ਕਿਉਂਕਿ ਉਹਨਾਂ ਕੋਲ ਜਦ ਵੀ ਅਸੀਂ ਆਪਣੀ ਫਰਿਆਦ, ਆਪਣੀ ਜਿਹੜੀ ਸ਼ਿਕਾਇਤ ਹੈ ਲੈ ਕੇ ਜਾਂਦੇ ਹਾਂ, ਤਾਂ ਉਹ ਕਹਿੰਦੇ ਕਿ ਮੈਂ ਬੇਬਸ ਹਾਂ, ਕਿ ਮੇਰਾ ਕਿਤੇ ਜ਼ੋਰ ਨਹੀਂ ਚੱਲ ਰਿਹਾ, ਕਿਉਂਕਿ ਮੇਰੇ ਕਾਂਗਰਸ ਪਾਰਟੀ ਤੋਂ ਜਿਹੜਾ ਬਿਲੋਂਗ ਕਰਦਾ ਤੇ ਸਰਕਾਰ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ। ਕਿਤੇ ਨਾ ਕਿਤੇ ਪੱਖਪਾਤ, ਜਿਸ ਤਰ੍ਹਾਂ ਅਸੀਂ ਸਾਡਾ ਪ੍ਰੋਗਰਾਮ ਜਿਹੜਾ ਚੱਲ ਰਿਹਾ ਹੈ ਲੋਕਾਂ ਦੀ ਗੱਲ ਲੋਕਾਂ ਦੇ ਨੁਮਾਇੰਦਿਆਂ ਦੇ ਨਾਲ, ਉਹਦੇ ਵਿੱਚ ਜਿਹੜੀਆਂ ਵਾਰਡਾਂ ਦੇ ਵਿੱਚ ਵੀ ਅਸੀਂ ਸਰਵੇ ਕੀਤਾ, ਉਹਨਾਂ ਦੇ ਵਿੱਚ ਉਹਨਾਂ ਚਾਹੇ ਉਹ ਬੀਜੇਪੀ ਦੇ ਨੇ, ਚਾਹੇ ਅਕਾਲੀ ਦਲ ਦੇ, ਕਾਂਗਰਸ ਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਜਿਹੜੀ ਹੈ ਉਹ ਪੱਖਪਾਤ ਕਰ ਰਹੀ ਹੈ। ਮੌਜੂਦਾ ਜਿਹੜੇ ਮੇਅਰ ਨੇ, ਉਹਨਾਂ ਵੱਲੋਂ ਕਿਹਾ ਤਾਂ ਜਾਂਦਾ ਹੈ, ਕਿਸੇ ਨੂੰ ਨਿਰਾਸ਼ ਨਹੀਂ ਮੋੜਦੇ ਕਿ ਅਸੀਂ ਕੰਮ ਕਰ ਦਾਂਗੇ, ਟੈਂਡਰ ਲੱਗ ਜਾਏਗਾ, ਪਰ ਕੰਮ ਜਿਹੜੇ ਨੇ ਉਹ ਕਿਤੇ ਵੀ ਜਿਹੜੇ ਹੁੰਦੇ ਦਿਖਾਈ ਨਹੀਂ ਦਿੰਦੇ। ਕੰਪਨੀ ਜਿਹੜੀ ਕੂੜਾ ਲਿਫਟਿੰਗ ਵਾਲੀ ਜਿਹੜੀ ਕੰਪਨੀ ਸੀ, ਉਹ ਕਿਹਾ ਜਾਂਦਾ ਸੀ ਕਿ 2000 ਜਿਹੜਾ ਉਹਨੂੰ 16 ਦੇ ਵਿੱਚ ਉਹਦੇ ਨਾਲ ਟੈਂਡਰ ਜਿਹੜਾ ਪਾਸ ਕੀਤਾ ਗਿਆ ਸੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਉਹ ਕੰਪਨੀ ਜਿਹੜੀ ਆ ਉਹ ਭੱਜ ਗਈ ਹੈ ਤੇ ਨਵੀਂ ਕੰਪਨੀ ਦੇ ਨਾਲ ਟੈਂਡਰ ਜਿਹੜਾ ਉਹ ਹੋ ਗਿਆ। ਪਰ ਟੈਂਡਰ ਹੋ ਗਿਆ, ਕਦੋਂ ਲੋਕਾਂ ਨੂੰ ਇਸ ਕੂੜੇ ਦੀ ਜਿਹੜੀ ਦਲਦਲ ਤੋਂ ਜਿਹੜਾ ਛੁਟਕਾਰਾ ਮਿਲੇਗਾ, ਇਹ ਤਾਂ ਮੇਅਰ ਸਾਹਿਬ ਦੱਸ ਸਕਦੇ ਨੇ ਜਾਂ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਨੇ ਉਹ ਦੱਸ ਸਕਦੇ ਆ। ਪਰ ਲੋਕ ਜਿਹੜੇ ਨੇ ਪਰੇਸ਼ਾਨ ਨੇ। ਤੁਹਾਨੂੰ ਸਵੇਰੇ ਤਸਵੀਰਾਂ ਅਸੀਂ ਦਿਖਾਈਆਂ ਸੀ ਪੁਤਲੀ ਘਰ ਚੌਂਕ ਤੋਂ ਲੈ ਕੇ ਇੰਡੀਆ ਗੇਟ ਤੱਕ ਦੀਆਂ ਕਿ ਜਗ੍ਹਾ ਜਗ੍ਹਾ ਕੇ ਕਦਮ ਕਦਮ ਦੇ ਉੱਪਰ ਜਿਹੜਾ ਨੇ ਜੀਟੀ ਰੋਡ ਦੇ ਉੱਪਰ ਜਿਹੜੇ ਕੂੜੇ ਦੇ ਢੇਰ ਜਿਹੜੇ ਨੇ ਉਹ ਲੱਗੇ ਹੋਏ ਨੇ, ਪਰ ਸਰਕਾਰਾਂ ਦੇ ਸਿਰ ਤੇ ਜੂੰ ਨਹੀਂ ਰਿੜਕਦੀ। ਹਾਜੇ ਕਿ ਡਾਕਟਰ ਜਸਬੀਰ ਸਿੰਘ ਸੰਧੂ ਦੇ ਦਫ਼ਤਰ ਵੀ ਜਿਹੜਾ ਹੈ, ਜਿੱਥੋਂ ਦਫ਼ਤਰ ਨੂੰ ਟਰਨ ਲਿੱਤੀ ਜਾਂਦੀ ਹੈ ਚੁੰਗੀ ਤੋਂ, ਉਹ ਚੁੰਗੀ ਯੂਨੀਵਰਸਿਟੀ ਦੇ ਬਾਹਰ ਵੀ ਕੂੜੇ ਦੇ ਢੇਰ ਜਿਹੜੇ ਨੇ ਉਹ ਲੱਗੇ ਹੋਏ ਨੇ। ਕਿਉਂ ਡਾਕਟਰ ਜਸਬੀਰ ਸਿੰਘ ਸੰਧੂ ਦਾ ਕਈ ਵਾਰ ਉੱਥੋਂ ਨਿਕਲਣਾ ਹੋਏਗਾ, ਦਿਨ ਦੇ ਵਿੱਚ 3 ਤੋਂ 4 ਵਾਰ ਤਾਂ ਉਹਨਾਂ ਦਾ ਨਿਕਲਣਾ ਹੋਏਗਾ ਹੀ, ਪਰ ਕਿਉਂ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਜਾਂ ਉਹ ਵੀ ਬੇਬਸ ਨੇ ਕਿਤੇ ਕਾਰਪੋਰੇਸ਼ਨ ਦੇ ਅੱਗੇ? ਇਹ ਤਾਂ ਸਵਾਲ ਜਿਹੜੇ ਨੇ ਉਹ ਡਾਕਟਰ ਜਸਬੀਰ ਸਿੰਘ ਸੰਧੂ ਹੀ ਦੇ ਪਾਣਗੇ, ਪਰ ਲੋਕ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਕਿ ਅਗਰ ਹੁਣ ਵੀ ਸਾਡੀ ਸੁਣਵਾਈ ਨਹੀਂ ਹੋਈ ਤਾਂ ਜਲਦ ਅਸੀਂ ਜਿਹੜਾ ਹੈ ਪੁਤਲੀਘਰ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਰੋਡ ਨੂੰ ਜਿਹੜਾ ਹੈ ਉਹ ਬੰਦ ਕੀਤਾ ਜਾਏਗਾ। ਅੰਤਰਰਾਸ਼ਟਰੀ ਰੋਡ ਹੈ, ਅਟਾਰੀ ਵਾਘਾ ਸੀਮਾ ਨੂੰ ਜਾਣ ਵਾਲਾ ਮੁੱਖ ਮਾਰਗ ਹੈ। ਲੱਖਾਂ ਦੀ ਤਾਦਾਦ 'ਚ ਜਿਹੜੀ ਸੈਲਾਨੀ ਨੇ, ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਲੋਕ ਇੱਥੇ ਬੋਰਡਰ ਰਿਟਰੀਟ ਸੈਰਾਮਨੀ ਦੇਖਣ ਲਈ ਪਹੁੰਚਦੇ ਨੇ, ਉਹ ਵੀ ਜਿਹੜੇ ਨੇ ਇਹ ਹਾਲਾਤ ਦੇਖ ਕੇ ਕੀ ਮੈਸੇਜ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਹੋਣਗੇ, ਇਹ ਤਾਂ ਹੁਣ ਉਹੀ ਦੱਸ ਸਕਦੇ ਆ। ਪਰ ਗੁਰੂ ਨਗਰੀ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਬਦ ਤੋਂ ਬਦਤਰ ਹੋ ਚੁੱਕੇ ਨੇ। ਜਸਮੀਤ ਜੀ, ਤੁਸੀਂ ਮਨ 'ਚ ਤੁਹਾਡਾ ਜਦੋਂ ਤੁਸੀਂ ਹੋਲਡਿੰਗ ਲਗਾਈ ਆ, ਕਿੰਨਾ ਕੁ ਮਨ ਪਰੇਸ਼ਾਨ ਸੀ, ਕਿੰਨੀ ਕੁ ਟੈਨਸ਼ਨ ਸੀ ਮਨ 'ਚ?
ਦੇਖੋ ਜੀ, ਬਹੁਤ ਜ਼ਿਆਦਾ, ਮਤਲਬ ਕਿ ਕੁਛ ਤੁਹਾਨੂੰ ਹੁਣ ਇਤਨਾ
ਕਿਉਂਕਿ ਨੌਜਵਾਨ ਹੋ, ਛੋਟੀ ਜਿਹੀ ਉਮਰ ਹੈ ਤੁਹਾਡੀ, ਇਹ ਨਹੀਂ ਕਹਿ ਸਕਦੇ ਕਿ ਕਿਸੇ ਪਾਰਟੀ ਨਾਲ ਜਾਂ ਸਟੱਡੀ ਕਰ ਰਹੇ ਹੋ ਤੁਸੀਂ?
ਹਾਂਜੀ, ਮੈਂ ਲਾਅ ਕਰ ਰਿਹਾ
ਜੀ। ਤੇ ਕੀ ਸੀ ਮਨ 'ਚ ਕਿ ਜੋ ਹਾਲਾਤ ਬਣ ਗਏ ਨੇ?
ਮਨ 'ਚ ਇਹੀ ਸੀਗਾ ਵੀ ਦੇਖੋ, ਇੱਕ ਤੇ ਜਿਹੜੀ ਸੜਕਾਂ ਦੀ ਅਸੀਂ ਜਿਹੜੀ ਫਾਈਲਾਂ ਦੇ ਰਹੇ ਆ ਨਾ, ਉਹ ਸਾਈਨ ਕਰ ਦਿੰਦੇ ਆ, ਆਹ ਦੇਖੋ ਜੀ ਡਾਇਰੀ ਕਰਤਾ ਤੁਹਾਡਾ ਨੰਬਰ, ਪਰ ਬਾਅਦ ਚ ਜਦੋਂ ਅੱਗੇ ਮੈਂ ਹੁਣ ਵੀ ਤੁਹਾਨੂੰ ਕਵਾਂਗਾ ਨਾ, ਮੈਂ ਐਸਸੀ ਸਾਹਿਬ ਨੂੰ ਮੈਂ ਜੇ ਹੁਣ ਵੀ ਫੋਨ ਮਿਲਾਵਾਂਗਾ, ਉਹਨਾਂ ਨੇ ਚੱਕਣਾ ਹੀ ਨਹੀਂ।
ਜੀ ਜੀ,
ਮਤਲਬ ਕਿੰਨੇ ਦਿਨ ਤੋਂ ਮੈਂ ਟਰਾਈ ਕਰ ਰਿਹਾ ਵੀ ਕਹਿੰਦੇ ਤੁਸੀਂ ਐਸਸੀ ਸਾਹਿਬ ਨੂੰ ਪੁੱਛ ਲਓ, ਕਹਿੰਦੇ ਜੀ ਮੇਅਰ ਸਾਹਿਬ ਕਰਾ ਦੇਣਗੇ, ਹੈਂ ਤੁਸੀਂ ਹਾਊਸ ਦੇ ਵਿੱਚੋਂ ਮੀਟਿੰਗ ਚੋਂ ਟੈਂਡਰ ਪਾਸ ਕਰਾਉਣਾ ਕਿ ਇਸ ਤਰ੍ਹਾਂ ਕਰਾਉਣਾ, ਪਤਾ ਨਹੀਂ ਕੀ ਕੁਛ ਕਹੀ ਜਾਂਦੇ।
9 ਮਹੀਨੇ ਹੋ ਗਏ ਨੇ ਹਾਊਸ ਨੂੰ ਬਣਿਆ ਹੋਇਆ, ਉਹ ਇੱਕ ਹੀ ਹਾਊਸ ਦੀ ਮੀਟਿੰਗ ਹੋਈ ਅੱਜ ਦਿਨ ਤੱਕ, ਮੀਟਿੰਗ ਨਹੀਂ ਦੁਬਾਰਾ ਹੋਈ, ਜਦਕਿ ਪਾਰਸ਼ਦ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਸਰਕਾਰ ਜਿਹੜੀ ਉਹ ਮੀਟਿੰਗ ਹੀ ਨਹੀਂ ਬੁਲਾ ਰਹੀ।
ਮੀਟਿੰਗ ਜੇ ਮੀਟਿੰਗ ਬੁਲਾ ਲੈਣਗੇ ਨਾ, ਫਿਰ ਇਹਨਾਂ ਦੇ ਖਤਮ ਹੋ ਜਾਣਾ, ਕਿਉਂਕਿ ਇੰਨੇ ਫਿਰ ਸ਼ੋਅ ਕਿੱਥੋਂ ਕਰਨਾ। ਅਸਲੀ ਤੌਰ ਤੇ ਮੈਜੋਰਟੀ ਆਪਣੀ ਕਾਂਗਰਸ ਦੀ ਹੈ, ਤੇ ਜੇ ਸੱਦ ਲੈਣਗੇ ਤੇ ਉੱਥੇ ਪੰਗਾ ਪੈ ਜਾਣਾ।
ਬਿਲਕੁਲ ਲੱਗਦਾ ਕਿ ਧੱਕੇ ਨਾਲ ਜਿਹੜੇ ਮੇਅਰ ਬਣਾਏ ਗਏ ਨੇ ਉਹ ਬੇਬਸ ਨੇ।
ਮੈਂ ਕਹਿੰਦਾ ਧੱਕੇ ਨਾਲ, ਔਰ ਇਹ ਜਿਹੜੇ ਬਣੇ ਵੀ ਆ ਨਾ, ਇਹ ਕਾਉਂਸਲਰ ਬਣਨ ਜੋਗੇ ਵੀ ਨਹੀਂ ਹੈਗੇ ਜਿਹੜੇ ਮੇਅਰ ਬਣ ਗਏ ਆ ਨਾ। ਇਹਨਾਂ ਨੂੰ ਤੁਸੀਂ ਵੇਖ ਲਿਓ, ਆ ਜਿਹੜੇ ਐਮਐਲਏ ਦੇ ਵੀ ਖਲੋਤੇ ਨੇ ਨਾ, ਇਹਨਾਂ ਨੇ ਹੁਣ ਜੇ ਖਿਲਾਰੋਗੇ ਨਾ ਕੌਂਸਲਰ ਦੀ ਇਲੈਕਸ਼ਨ ਵਾਸਤੇ, ਤੇ ਮੈਂ ਕਹਿੰਦਾ ਜ਼ਮਾਨਤਾਂ ਜ਼ਬਤ ਹੋ ਜਾਣੀਆਂ।
2027 ਦੇ ਵਿੱਚ ਚੁਣਾਵ ਨੇ, ਫਿਰ ਮੁੜ ਜਿਹੜਾ ਵਾ ਤੁਹਾਡੇ ਕੋਲ ਆਉਣਗੇ ਵੋਟਾਂ ਦੇ ਲਈ।
ਭਜਾਵਾਂਗੇ ਇੱਥੋਂ, ਫਿਰ ਅੱਗੇ ਲਾ ਕੇ ਭੱਜਣਗੇ, ਵੇਖਿਓ ਫਿਰ।
ਜੀ ਸਰ, ਕੀ ਕਹੋਗੇ ਜੀ, 2027 ਦੇ ਵਿੱਚ ਫਿਰ ਚੁਣਾਵ ਆ ਗਏ ਨੇ, ਵੋਟਾਂ ਲਈ ਤਾਂ ਫਿਰ ਆਣਗੇ ਜੀ। ਅੱਗੇ ਆ ਜਾਓ ਬਾਪੂ ਜੀ।
ਜਿੰਨੇ ਵੀ ਹੈ ਨਾ, ਇਹ ਡਾਕਟਰਾਂ ਨੂੰ ਸਾਰਿਆਂ ਨੂੰ ਟਿਕਟਾਂ ਦੇ ਦਿੱਤੀਆਂ। ਡਾਕਟਰਾਂ ਨੂੰ ਤੇ ਪਤਾ ਨਹੀਂ ਸਿਆਸਤ ਦਾ।
ਡਾਕਟਰਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਤੇ ਡਾਕਟਰਾਂ ਨੂੰ ਟਿਕਟਾਂ ਦੇ ਦਿੱਤੀਆਂ। ਡਾਕਟਰ ਹੁਣ ਜਿੱਤ ਗਏ ਤੇ ਬਹਿ ਗਏ ਆ, ਉਹਨਾਂ ਕੀ ਕਰਨਾ ਵਾ? ਬਸ ਇੰਨੀ ਕੁ ਗੱਲ ਹੈ। ਔਰ ਗੱਲ ਕੀ ਆ, ਉਹਨਾਂ ਨੂੰ ਪਤਾ ਨਹੀਂ ਸਿਆਸਤ ਦਾ ਗਾਂਹ ਕਿਤਨਾ ਵੋਟਾਂ ਲੈਣੀਆਂ ਲੋਕਾਂ ਤੋਂ।
ਜੀ ਜੀ ਜੀ
ਇਹ ਡਾਕਟਰ ਸਾਰੇ ਖਲੋ ਗਏ ਆ ਤੇ ਡਾਕਟਰ ਕੋਈ ਆਉਂਦਾ ਨਹੀਂ, ਨਾ ਕੋਈ ਆਖੇ ਲੱਗਦਾ, ਨਾ ਕਿਸੇ ਨੂੰ ਪਤਾ ਹੀ ਹੈ ਕਿਸੇ ਦਾ।
ਜੀ ਸਰ।
ਮੇਨ ਗੱਲ ਹੈਗੀ ਆ ਵੀ ਟਿਚਕਰਬਾਜੀ ਜ਼ਿਆਦਾ, ਵੀ ਫਲਾਣਾ ਨਹੀਂ, ਢਿੰਗੜਾ ਨਹੀਂ। ਤੇ ਅਸੀਂ ਇੱਕ ਵਾਰੀ ਕੌਂਸਲਰ ਨੂੰ ਰਿਕੁਐਸਟ ਪਾਈ, ਉਹਨੇ ਪੈਚ ਵਰਕ ਕਰਾਤਾ ਸੁਰਿੰਦਰ ਚੌਧਰੀ, ਜੋ ਸਾਡੇ ਆ ਪਾਪਾ ਜੀ ਕਹਿ ਰਹੇ, ਠੀਕ ਹੈ। ਉਸ ਤੋਂ ਬਾਅਦ ਸਾਰੀ ਗੱਲ ਉਹਨਾਂ ਨੇ ਤੁਹਾਨੂੰ ਐਕਸਪਲੇਨ ਕੀਤੀ ਵੀ ਚਲੋ ਪੈਚ ਵਰਕ ਕਰਾਤਾ, ਪੈਚ ਵਰਕ ਹੋ ਗਿਆ। ਉਹਨਾਂ ਹੱਥ ਬੇਬਸ ਹੈਗੇ, ਐਮਐਲਏ ਦਾ ਥੋੜੀ ਬੇਬਸ ਹੈਗੇ, ਮਾਨ ਸਾਹਿਬ ਦੇ ਹੱਥ ਥੋੜੀ ਬੇਬਸ ਹੈਗੇ। ਇਹਨਾਂ ਨੇ ਹੁਣ ਜਿਸ ਤਰ੍ਹਾਂ ਉਹ ਇਹਨਾਂ ਨੂੰ ਟਿਚਕਰਾਂ ਕਰਦੇ ਵੀ ਕਾਂਗਰਸ ਵਿੱਚ ਬੀਜੇਪੀ ਦਾ ਇੱਕ ਕਾਂਗਰਸ ਵਿੰਗ ਹੈਗਾ ਨਾ, ਇਸ ਤਰ੍ਹਾਂ ਹੀ ਆਪ ਵਿੱਚ ਵੀ ਫਿਰ ਆਪ ਦਾ ਵੀ ਇੱਕ ਕਾਂਗਰਸ ਵਿੰਗ ਹੈਗਾ, ਮੇਅਰ ਵੀ ਉਹਨਾਂ ਦਾ ਹੀ ਹੈਗਾ।
ਬਿਲਕੁਲ।
ਉਹ ਦੇਖੋ, ਤੁਸੀਂ ਇਧਰੋਂ ਮਾੜਾ ਜਿਹਾ ਰਾਣੀ ਬਾਗ ਤੱਕ ਜਾਓ, ਸਾਰੇ ਕੰਮ ਹੁੰਦੇ ਆ, ਇੱਧਰ ਕੰਮ ਕਿਉਂ ਨਹੀਂ ਹੁੰਦੇ?
ਸਤਨਾਮ ਸਿੰਘ।
ਕੀ ਕੀ ਦਿੱਕਤ ਪਰੇਸ਼ਾਨੀ ਹੈ ਇੱਥੇ ਜੀ?
ਪਰੇਸ਼ਾਨੀ ਇਹ ਹੈ ਵੀ ਸੜਕਾਂ ਟੁੱਟੀਆਂ, ਥਾਂ ਥਾਂ ਟੋਏ ਪਏ ਹੋਏ ਨੇ, ਬਾਰਿਸ਼ਾਂ ਹੁੰਦੀਆਂ ਭਰ ਜਾਂਦੇ ਟੋਏ, ਰਾਤ ਨੂੰ ਨਜ਼ਰ ਨਹੀਂ ਆਉਂਦਾ, ਡਰੀਦਾ ਵੀ ਪੈਰ ਤੇ ਲੱਗਿਆ ਤੇ ਡਿੱਗ ਪਵਾਂਗੇ। ਤੇ ਇਸ ਵੇਲੇ ਇਸ ਉਮਰ 'ਚ ਸਾਨੂੰ ਚੁੱਕੇਗਾ ਕੌਣ? 85 ਸਾਲ ਦੀ ਉਮਰ ਹੋ ਗਈ ਹੈ। ਤੇ ਇਸ ਕਰਕੇ ਮੇਰੀ ਤਾਂ ਅਪੀਲ ਇਹੋ ਹੀ ਹੈ ਵੀ ਸੜਕਾਂ ਬਣਾਈਆਂ ਜਾਣ ਦੁਬਾਰਾ, ਟੋਏ ਬੰਦ ਕੀਤੇ ਜਾਣ ਔਰ ਜਿਹੜਾ ਰਸਤਾ ਹੈ ਉਹਨੂੰ ਕਲੀਅਰ ਕੀਤਾ ਜਾਵੇ ਤਾਂ ਕਿ ਬੁੱਢਾ ਬੰਦਾ ਵੀ ਜਿਹੜਾ ਹੈ ਉਹ ਆਰਾਮ ਨਾਲ ਜਾ ਸਕੇ, ਆ ਸਕੇ।
ਗੰਦਗੀ ਬੜੀ ਹੈ, ਜਗ੍ਹਾ ਜਗ੍ਹਾ ਤੇ ਜਿਹੜੇ।
ਹਾਂ, ਪਏ ਨੇ, ਗੰਦਗੀ ਬਹੁਤ ਹੈ, ਥਾਂ ਥਾਂ ਤੇ ਟੋਏ ਪਏ ਨੇ ਔਰ ਬਾਰਿਸ਼ ਨਾਲ ਟੋਏ ਭਰ ਜਾਂਦੇ ਨੇ ਤੇ ਲੰਘਣ ਨੂੰ ਜੀ ਨਹੀਂ ਕਰਦਾ ਤੇ ਰਾਤ ਦੇ ਵੇਲੇ ਉਂਝ ਨਹੀਂ ਕੋਈ ਕੁਛ ਨਜ਼ਰ ਆਉਂਦਾ। ਤੇ ਇਸ ਕਰਕੇ ਮੇਰੀ ਤੇ ਅਪੀਲ ਇਹੋ ਹੀ ਹੈ ਵੀ ਸੜਕਾਂ ਬਣਾਈਆਂ ਜਾਣ, ਟੋਏ ਬੰਦ ਕੀਤੇ ਜਾਣ ਤੇ ਜਿੱਥੇ ਲਾਈਟਾਂ ਨਹੀਂ ਹੈਗੀਆਂ ਉੱਥੇ ਲਾਈਟਾਂ ਵੀ ਲਾਈਆਂ ਜਾਣ, ਰਾਤ ਨੂੰ ਵੀ ਬੰਦਾ ਆ ਜਾ ਸਕੇ।
ਦੱਸੋ ਨਾ, ਕੋਈ ਜਵਾਬ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ, ਕੋਈ ਬਹੁਤ ਵੱਡਾ ਮਸਲਾ ਹੈ ਸਾਡਾ।
ਕਿਆ ਇਹ ਕਲੋਨੀ ਟੈਕਸ ਨਹੀਂ ਦਿੰਦੀ?
ਸਾਰਾ ਕੁਝ ਠੀਕ ਹੈ, ਸਭ ਕੁਝ ਠੀਕ ਹੈ, ਕਲੋਨੀ ਟੈਕਸ ਕਲੋਨੀ ਸਭ ਕੁਝ ਠੀਕ। ਕਲੋਨੀ ਕੋਈ ਕਾਗਜ਼ਾਂ 'ਚ ਹੀ ਨਹੀਂ ਹੈਗੀ। ਤੁਸੀਂ ਕਲੋਨੀ ਦਾ ਐਡਰੈਸ ਪਾਓ ਇਹਨਾਂ ਦੀ ਐਮ ਸੇਵਾ ਐਪ ਤੇ, ਤੇ ਉਹ ਕਾਗਜ਼ਾਂ 'ਚ ਕਲੋਨੀ ਨਹੀਂ। ਇਹਨਾਂ ਦੀ ਐਮ ਸੇਵਾ ਐਪ 'ਚ ਸਿਰਫ ਦਲਾਵਰੀ ਗਲੀ ਜਿਹਦੇ ਆ ਗਲੀਆਂ ਹੈਗੀਆਂ ਹੀ ਨਹੀਂ।
ਆ ਗੁਰੂ ਅਰਜਨ ਦੇਵ ਨਗਰ ਤੇ ਹੈ ਹੀ ਨਹੀਂ।
ਗੁਰੂ ਅਰਜਨ ਦੇਵ ਸ਼ੋਅ ਹੀ ਨਹੀਂ
ਗੁਰੂ ਅਰਜਨ ਦੇਵ ਨਗਰ ਹੈ ਹੀ ਨਹੀਂ, ਨਾਲੇ ਵਾਰਡ ਨੰਬਰ ਵੀ ਨਹੀਂ ਸ਼ੋ ਹੁੰਦਾ, ਵਾਰਡ 54 ਹੁੰਦੀ ਹੈ।
ਵਾਰਡ 54 ਹੋਈ ਹੈ।
ਹੈਗੀ।
ਵਾਰਡ ਪੁਰਾਣੀ ਸ਼ੋ ਹੋ ਰਹੀ ਹੈ।
ਉਹ ਕੋਈ ਅਪਡੇਟ ਨਹੀਂ ਹੈ।
ਕੋਈ
ਇਹ ਵਿਚਾਰਾ ਇੱਕ ਦੋ ਵਾਰੀ ਮੈਨੂੰ ਵੀ ਲੈ ਗਿਆ ਨਾਲ, ਆਓ ਜੀ ਕਮਿਸ਼ਨਰ ਸਾਹਿਬ ਨੂੰ ਮਿਲਣਾ। ਕਮਿਸ਼ਨਰ ਸਾਹਿਬ ਉਹ ਪੁਰਾਣੇ ਬਦਲ ਗਏ, ਫਾਈਲਾਂ ਉਹਨਾਂ ਕੋਲ ਪਈਆਂ, ਸਾਡੇ ਕੋਲ ਵੀ ਪਈਆਂ। ਮੈਂ ਕਿਹਾ ਚਲੋ ਕਮਿਸ਼ਨਰ ਸਾਹਿਬ ਨੂੰ ਮਿਲ ਲੈਂਦੇ ਹਾਂ, ਬੜਾ ਵਧੀਆ ਗਰਮਜੋਸ਼ੀ ਨਾਲ ਸਾਡਾ।
ਤਰਨਤਾਰਨ ਚ ਜਿਹੜੇ ਚੁਣਾਵ ਨੇ ਉਹ ਜਿਮਨੀ ਚੋਣਾਂ ਨੇ ਉਹ ਲੜੀਆਂ ਜਾ ਰਹੀਆਂ ਨੇ ਔਰ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦਾ ਅਸੀਂ ਵੱਡੇ ਬਹੁਮਤ ਦੇ ਨਾਲ ਜਿੱਤਾਂਗੇ ਔਰ 2027 ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਊਗਾ।
ਉਹ ਸਾਰੇ ਹੀ ਕਹਿੰਦੇ ਅਸੀਂ ਜਿੱਤਾਂਗੇ ਨਾ, ਉਹ ਤਾਂ ਜਨਤਾ ਫੈਸਲਾ ਕਰੇਗੀ ਕੌਣ ਜਿੱਤੇਗਾ ਕੌਣ ਨਹੀਂ ਜਿੱਤੇਗਾ। ਵੈਸੇ ਜਿਹੜੀ ਜਿਮਨੀ ਚੋਣ ਹੁੰਦੀ ਉਹ ਸਰਕਾਰ ਦੀ ਹੁੰਦੀ ਹੈ, ਜੇ ਸਰਕਾਰ ਇਹ ਚ ਵੀ ਹਾਰ ਜੇ ਤਾਂ ਫਿਰ ਸੋਚਣ ਵਾਲੀ ਗੱਲ ਹੈ ਨਾ ਵੀ ਪੀੜ੍ਹੀ ਥੱਲੇ ਸੋਟਾ ਫੇਰਨ ਦੀ ਲੋੜ ਹੈਗੀ।
ਬਰਸਾਤੀ ਕੰਮ ਥੋੜੀ ਹੈਗਾ, ਡੱਡੂਆਂ ਵਾਲਾ ਕੰਮ ਥੋੜੀ ਹੈਗਾ ਵੀ ਆ ਗਏ ਤੇ ਇਲੈਕਸ਼ਨ ਆ ਗਈ, ਇਹਨੂੰ ਬਣਾ ਦਿਓ, ਇਹਨੂੰ ਬਣਾਓ। ਵੇਵ ਸੀਗੀ, ਉਹ ਵੇਵ 'ਚ ਲੋਕਾਂ ਨੇ ਉਮੀਦ ਜਤਾਈ ਸੀਗੀ। ਹੁਣ ਉਹ ਉਮੀਦ ਜਿਹੜੀ ਹੈਗੀ ਆ, ਉਹ ਤੁਹਾਡੇ ਸਾਹਮਣੇ ਆ ਵੀ ਖਰਾਬ। ਤੁਸੀਂ ਇੱਕ ਛੋਟਾ ਜਿਹਾ ਪੁਆਇੰਟ ਨੋਟ ਕਰੋ, ਜਦੋਂ ਸਰਕਾਰ ਬਦਲਦੀ ਹੈ, ਕੂੜਾ ਚੁੱਕਣ ਵਾਲੀ ਕੰਪਨੀ ਭੱਜ ਜਾਂਦੀ ਹੈ। ਇਹ ਕੀ ਹੁੰਦਾ ਹੈ? ਹਰ ਵਾਰੀ ਕੂੜਾ ਚੁੱਕਣ, ਫਿਰ ਕੂੜਾ ਚੁੱਕਣ ਵਾਲੀ ਕੰਪਨੀ ਨਾਲ ਪੁਰਾਣੇ ਮੇਅਰ ਨੇ ਬੜਾ ਵਧੀਆ ਬਿਆਨ ਦਿੱਤਾ ਸੀਗਾ ਵੀ ਇਹ ਜ਼ਮੀਨ ਤੋਂ ਮਿੱਟੀ ਵੀ ਚੁੱਕ ਕੇ ਖੜਨਗੇ, ਰੋਜ਼ ਆਣਗੇ। ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਹੁਣ ਉਹ ਇੰਪਰੂਵਮੈਂਟ ਹੈ ਨਾ, ਉਹ ਸ਼ਾਮਲ ਹੋ ਗਏ, ਉਹ ਕੰਮ ਉਦੋਂ ਵਧੀਆ ਚੱਲਦਾ ਪਿਆ ਸੀ। ਬੰਦੇ ਤੇ ਉਹੀ ਬੈਠੇ ਹੋਏ ਨੇ, ਹੁਣ ਦੂਸਰੇ ਮੇਅਰ ਸਾਹਿਬ ਆ ਗਏ ਨੇ।
ਦੂਜੀ ਪਾਰਟੀ ਚੋਂ ਤੇ ਲੀਡਰ ਲਿਆ ਕੇ
ਲਿਆ ਕੇ ਨਾ ਖੜਾ ਕਿਤੇ।
ਜੀ ਜੀ
ਜਿਹਦੇ ਤੇ ਬੜਾ ਕਰੋੜਾਂ ਅਰਬਾਂ ਰੁਪਈਆ ਦਾ ਨਸ਼ੇ ਦਾ ਕਾਰੋਬਾਰ ਕਰਨ ਦਾ ਮਤਲਬ ਦੋਸ਼ ਲੱਗੇ ਉਹਦੇ ਤੇ ਅੱਗੇ, ਉਹਨੂੰ ਤਾਂ ਉਹਨਾਂ ਨੇ ਉਮੀਦਵਾਰ ਖਿਲਾਰਿਆ। ਤੇ ਇਹਨਾਂ ਜਿਹੜਾ ਇੱਕ ਦਿੱਲੀੋਂ ਇਹਨਾਂ ਦਾ ਵੱਡਾ ਲੀਡਰ ਇੱਥੇ ਆਇਆ ਵਾ, ਉਹਨੇ ਆਖਿਆ ਵਾ ਵੀ ਅਸੀਂ ਹਰ ਤਰ੍ਹਾਂ ਹਰ ਹਰਬਾ ਹੀਲਾ ਵਰਤ ਕੇ ਜਾਂ ਕਿਹੜਾ ਭੱਦ ਭਾਵ ਧੱਕਾ ਸ਼ੱਕਾ ਕਰਕੇ ਅਸੀਂ ਜਿੱਤਾਂਗੇ ਇਲੈਕਸ਼ਨ। ਤੇ ਇਸ ਤਰ੍ਹਾਂ ਦੇ ਸਿਟਿੰਗ ਇਹਨਾਂ ਦੀ ਮਤਲਬ ਕੋਈ ਸਰਕਾਰ ਆ ਤੇ ਇਹ ਕਦੀ ਇਹਨਾਂ ਦੀ ਬਾਈ ਇਲੈਕਸ਼ਨ ਜਿੱਤਣੀ ਇਹਨਾਂ ਲਈ ਕਿਹੜੀ ਔਖੀ ਹੈ, ਜਦੋਂ ਆਏ ਤੇ ਪੁਲਿਸ ਕੋਲ ਵੀ ਨਾਲ ਨਾਲ ਲਾ ਕੇ ਜਿਤਾ ਲੈਣਗੇ।
ਬਾਈ
ਦਿੱਲੀ ਹਾਰ ਕੇ ਕੇਜਰੀਵਾਲ, ਮਨੀਸ਼ ਸਿਸੋਦੀਆ ਔਰ ਹੋਰ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ, ਉਹ ਹੁਣ ਪੰਜਾਬ ਦੇ ਵਿੱਚ ਹੈ, ਕਿਉਂਕਿ ਅਸੀਂ ਪੰਜਾਬ ਜਿੱਤਣਾ ਹੈ।
ਮੈਂ ਕਿਸ ਤਰ੍ਹਾਂ ਜਿੱਤ ਲਾਂਗੇ ਪੰਜਾਬ? ਪੰਜਾਬ ਦੇ ਲੋਕਾਂ ਦੇ ਮੁੱਦੇ ਦਿੱਲੀ ਦੇ ਮੁੱਦਿਆਂ ਨਾਲੋਂ ਬਹੁਤ ਅਲੱਗ ਨੇ। ਦਿੱਲੀ 'ਚ ਕਿਆ ਕਣਕ ਉੱਗਦੀ ਹੈ? ਦਿੱਲੀ 'ਚ ਕਿਆ ਲਿਫਟਿੰਗ ਹੁੰਦੀ ਹੈ? ਦਿੱਲੀ 'ਚ ਕਿਆ ਜ਼ਮੀਨਾਂ ਹੈਗੀਆਂ? ਦਿੱਲੀ 'ਚ ਬਾੜਾਂ ਹੁੰਦੀਆਂ? ਦਿੱਲੀ ਦੇ ਮੁੱਦੇ ਹੋਰ ਤਰ੍ਹਾਂ ਨੇ। ਉੱਥੇ ਜਦੋਂ ਪਬਲਿਕ ਸੈਂਟੀਮੈਂਟ ਸੀਗਾ, ਉਹਨਾਂ ਨੇ ਸਰਕਾਰ ਬਦਲ ਦਿੱਤੀ, ਇਹਨਾਂ ਨੇ ਕੰਮ ਕੀਤਾ, ਸਰਕਾਰ ਫੇਰ ਆ ਗਈ, ਨਹੀਂ ਸੈਂਟੀਮੈਂਟ ਉਡਾ ਦਿੱਤੀ। ਇੱਥੇ ਮੁੱਦੇ ਹੋਰ ਨੇ, ਗੱਲਾਂ ਹੋਰ ਨੇ। ਇੱਥੇ ਆ ਕੇ ਉਹੀ ਗੱਲਾਂ ਕਰੀ ਜਾਓ, ਕਰੀ ਜਾਓ, ਕਰੀ ਜਾਓ, ਉਹਨਾਂ ਨਾਲ ਭਾਜੀ ਮਸਲੇ ਹੱਲ ਨਹੀਂ ਹੋਣੇ। ਜੇ ਮੰਨ ਲਓ ਅਜਨਾਲੇ ਬਾੜ ਆਈ ਹੈ, ਸਰਕਾਰ ਨੇ ਕੰਮ ਕੀਤਾ, ਉਹਨਾਂ ਨੇ ਕੀਤਾ, ਤੇ ਅਸੀਂ ਮਤਲਬ ਐਵੇਂ ਹੀ, ਸਾਡਾ ਵੀ ਤਾਂ ਅਸੀਂ ਐਵੇਂ ਹੀ ਆ ਗਏ ਅਸੀਂ ਮਤਲਬ ਅਸੀਂ।
ਕਿ ਸ਼ਾਇਦ ਵੋਟ ਨਾ ਪਾਏ ਹੋਣ।
ਨਹੀਂ ਬਈ ਯਾਰ, ਵੋਟ ਨਾ ਪਾਏ ਹੁਣ ਉਹ ਤਾਂ ਤੁਸੀਂ ਉਹ ਇਹ ਮਤਲਬ ਇਸ ਹੁਣ ਸਰਕਾਰ ਬੀਜੇਪੀ ਦੀ ਹੈ ਸੈਂਟਰ 'ਚ, ਪ੍ਰਧਾਨ ਮੰਤਰੀ ਬੀਜੇਪੀ ਦਾ, ਪ੍ਰਧਾਨ ਮੰਤਰੀ ਦੇਸ਼ ਦਾ, ਮੁੱਖ ਮੰਤਰੀ ਸਟੇਟ ਦਾ, ਹੈ ਨਾ ਜੀ? ਮੇਅਰ ਵੀ ਸ਼ਹਿਰ ਦਾ ਹੁੰਦਾ ਵਾ, ਹੈ ਨਾ? ਉਹ ਠੀਕ ਹੈ, ਤੁਸੀਂ ਜਿੱਤ ਕੇ ਜਿਹਨੂੰ ਵੋਟ ਅਸੀਂ ਪਾਈ ਹੋਏ, ਵੋਟ ਨਾ ਪਾਈ ਹੋਏ, ਇਹ ਕੋਈ ਡਿਸਕਲੋਜ਼ ਕਰਦਾ? ਅਸੀਂ ਕਿਸੇ ਪਾਰਟੀ ਦੇ ਬੰਦੇ ਥੋੜੀ ਹੈਗੇ। ਪਰ ਸਵਾਲ ਹੈਗਾ ਵੀ ਕੰਮ ਤੇ ਤੁਸੀਂ ਕਰਨਾ ਨਾ। ਅੱਛਾ, ਤੁਸੀਂ ਦੁਬਾਰਾ ਨਹੀਂ ਜਿੱਤਣਾ, ਫਿਰ ਤੁਸੀਂ ਨਹੀਂ ਜਿੱਤਣਾ। ਇਹਨਾਂ ਦੇ ਮੀਡੀਆ
ਲੱਗਦਾ ਕਿ ਇਹ ਉਹ ਹੀ
ਦੇਖੋ ਨਾ ਹੁਣ ਤੁਸੀਂ ਪਬਲਿਕ ਸੈਂਟੀਮੈਂਟ ਵੇਖੋ ਕਿੰਨਾ।
ਇਹ ਤੇ ਆਉਣ ਵਾਲਾ ਸਮਾਂ ਹਾਲੇ ਲੰਮਾ ਸਮਾਂ ਪਿਆ। ਐਸ ਮਹੱਲੇ ਦੇ ਵਿੱਚ ਜਸਪ੍ਰੀਤ ਸਿੰਘ ਸੰਧੂ ਬਹੁਤ ਵਧੀਆ, ਬੜਾ ਜਜ਼ਬਾ ਇਹਦੇ ਵਿੱਚ ਕੰਮ ਕਰਨ ਦਾ, ਪਰ ਇਹ ਜਿਹੜੇ ਵੀ ਅਫਸਰਾਂ ਦੇ ਜਾਂਦਾ, ਉਹ ਹਾਂ ਹੂੰ ਕਰਕੇ ਸੁਣਵਾਈ ਕਰ ਲੈਂਦੇ ਆ, ਪਰ ਮਤਲਬ ਇਹ ਆਪਾਂ ਉਹਨੂੰ ਸਿਰੇ ਨਹੀਂ ਲਾਉਂਦੇ।
ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਜੀ ਬਿਲਕੁਲ, ਨੌਜਵਾਨ ਵੱਲੋਂ ਆਵਾਜ਼ ਜਿਹੜੀ ਹੈ ਉਹ ਚੁੱਕੀ ਜਾ ਰਹੀ ਹੈ। ਇਹ ਆਪਣੀ ਪਰਸਨਲ ਆਵਾਜ਼ ਨਹੀਂ ਹੈ, ਪੂਰੀ ਕਲੋਨੀ ਦੀ ਆਵਾਜ਼ ਹੈ। ਪੁਤਲੀ ਘਰ ਜਿਹੜੇ ਲੋਕ ਨਿਵਾਸੀ ਨੇ ਪੁਤਲੀ ਘਰ ਦੇ, ਉਹਨਾਂ ਦੀ ਆਵਾਜ਼ ਆ ਕਿ ਜਿਹੜੇ ਸਾਡੀਆਂ ਮੰਗਾਂ ਨੇ ਉਹਨਾਂ ਦਾ ਜ਼ਰੂਰ ਹੱਲ ਕੀਤਾ ਜਾਵੇ, ਸੜਕਾਂ ਨੂੰ ਠੀਕ ਕੀਤਾ ਜਾਵੇ, ਸਟਰੀਟ ਲਾਈਟਾਂ ਜਿਹੜੀਆਂ ਨੇ ਉਹ ਰਾਤ ਨੂੰ ਜਗਣ ਔਰ ਉਹਨਾਂ ਦੀ ਸੁਰੱਖਿਆ ਦੀ ਜਿਹੜੀ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਲਿੱਤੀ ਜਾਵੇ। ਪਰ ਸਰਕਾਰ ਕਿਤੇ ਨਾ ਕਿਤੇ ਬੇਬਸ ਦਿਖਾਈ ਦੇ ਰਹੀ ਆ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।